ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿੱਖੀ ਦਾ ਧੁਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਦਾ ਨੀਂਹ ਪੱਥਰ ਰੱਖਣ ਲਈ ਇੱਕ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੂੰ ਪਾਲਕੀ ਸਾਹਿਬ ਦੇ ਵਿੱਚ ਬਿਠਾ ਕੇ ਲਾਹੌਰ ਤੋਂ ਅੰਮ੍ਰਿਤਸਰ ਲੈ ਕੇ ਆਂਦਾ, ਉਹ ਸੀ ਸਾਂਝੀਵਾਲਤਾ।
ਹੂੰ
ਦੀਵਾਨ ਟੋਡਰਮਲ ਨੇ ਸਾਹਿਬਜ਼ਾਦਾ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇੱਕ ਜਗ੍ਹਾ ਲੈ ਕੇ ਆਪਣੀ ਪੂਰੀ ਮਤਲਬ ਜ਼ਿੰਦਗੀ ਦੀ ਕਮਾਈ ਲਾ ਕੇ ਉਹ ਜਗ੍ਹਾ ਖਰੀਦ ਲਈ, ਉਹ ਸੀ ਸਾਂਝੀਵਾਲਤਾ।
ਹੂੰ
ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਜਦੋਂ ਮੁਗਲਾਂ ਦੇ ਜ਼ੁਲਮ ਬਹੁਤ ਵੱਧ ਗਏ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਪਣਾ ਪੂਰਾ ਸਰਬੰਸ ਵਾਰਤਾ, ਉਹ ਸੀ ਸਾਂਝੀਵਾਲਤਾ। ਕਿ ਜਦੋਂ ਲੋਕਡਾਊਨ ਤੋਂ ਬਾਅਦ ਸਰਕਾਰ ਨੇ ਧਾਰਮਿਕ ਸਥਾਨ ਖੋਲ੍ਹਣ ਦਾ ਐਲਾਨ ਕੀਤਾ ਸੀ, ਅਸੀਂ ਆਪਣੀ ਪੂਰੀ ਟੀਮ ਨੂੰ ਲੈ ਕੇ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਪੂਰਾ ਜਿਹੜਾ ਅਸੀਂ ਸੈਨੀਟਾਈਜ਼ ਕੀਤਾ ਜੀ। ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ, ਉਸ ਤੋਂ ਬਾਅਦ ਹਾਲ ਬਾਜ਼ਾਰ ਮਸਜਿਦਾਂ ਸੀ ਅਸੀਂ ਉਹ ਸੈਨੀਟਾਈਜ਼ ਕੀਤੀਆਂ, ਕੋਰਟ ਰੋਡ ਤੇ ਚਰਚਿਸ ਸੀਗੇ ਅਸੀਂ ਉਹ ਸੈਨੀਟਾਈਜ਼ ਕੀਤੇ। ਕਿ ਅਸੀਂ ਜੋ ਵੀ ਸੇਵਾ ਕੀਤੀ ਅਸੀਂ ਧਰਮ ਤੇ ਜਾਤ ਤੋਂ ਉੱਪਰ ਉੱਠ ਕੇ ਕੀਤੀ ਹੈ।
ਹੂੰ
ਅਸੀਂ ਇਹ ਸੇਵਾ ਨਹੀਂ ਕੀਤੀ ਕਿ ਸਿੱਖ ਵਲੰਟੀਅਰ ਹੈ ਤੇ ਸਿਰਫ ਗੁਰਦੁਆਰੇ ਜਾ ਕੇ ਸੈਨੀਟਾਈਜ਼ ਕਰੇਗਾ।
ਹੂੰ
ਅਸੀਂ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ ਜੋ ਸੇਵਾ ਕੀਤੀ।
ਤੁਸੀਂ ਹਿੰਦੂ, ਸਿੱਖ, ਬਾਕੀ ਧਰਮਾਂ ਨੂੰ ਕਿਵੇਂ ਇੱਕ ਇਨਸਾਨ ਦੇ ਤੌਰ ਤੇ ਵੇਖਦੇ ਹੋ ਕਿ ਇੱਕ ਧਾਰਮਿਕ ਦੇ ਤੌਰ ਤੇ ਵੇਖਦੇ ਹੋ?
ਇੱਕ ਇਨਸਾਨ ਦੇ ਤੌਰ ਤੇ ਦੇਖਦੇ ਹਾਂ ਜੀ। ਕਦੇ ਵੀ ਕੋਈ ਧਰਮ ਬੁਰਾ ਨਹੀਂ ਹੈ, ਚਾਹੇ ਸਿੱਖੀਜ਼ਮ ਹੈ, ਹਿੰਦੂਇਜ਼ਮ ਹੈ, ਇਸਲਾਮ ਹੈ ਜਾਂ ਕ੍ਰਿਸਚੀਅਨਿਟੀ ਹੈ, ਕੋਈ ਵੀ ਧਰਮ ਇਨਸਾਨੀਅਤ ਦੇ ਖਿਲਾਫ ਨਹੀਂ ਹੈ।
ਹੂੰ ਹੂੰ ਹੂੰ
ਹਰ ਧਰਮ ਦੂਸਰੇ ਦੀ ਮਦਦ ਕਰਨਾ ਸਿਖਾਉਂਦਾ ਹੈ।
ਜੀ।
ਹਰ ਧਰਮ ਕਿਸੇ ਨਾਲ ਨਾਇਨਸਾਫੀ ਕਰਨੀ ਨਹੀਂ ਸਿਖਾਉਂਦਾ।
ਜੀ, ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ, ਪਰ ਤੁਹਾਨੂੰ ਪੋਲਿਟਿਕਸ 'ਚ ਆਉਣਾ ਚਾਹੀਦਾ।
ਆਪਣੀ ਜਗ੍ਹਾ। thank you. ਬਿਲਕੁਲ ਵੀ ਨਹੀਂ ਆਵਾਂਗੇ ਜੀ, ਕਦੀ ਨਹੀਂ ਆਵਾਂਗੇ।
ਕਿਉਂ ਨਹੀਂ? ਤੁਸੀਂ ਸਮਾਜ ਦਾ ਭਲਾ ਕਰ ਰਹੇ ਹੋ।
ਦੇਖੋ, ਸਮਾਜ ਦਾ ਭਲਾ ਕਰਨ ਦੇ ਨਾਲ ਨਾਲ ਪਰਮਾਤਮਾ ਨੇ ਆਪਣੇ ਬਿਜ਼ਨਸ ਦਿੱਤੇ ਹੈ ਜੀ, ਅਸੀਂ ਉਹ ਵੀ ਦੇਖਣੇ ਆ, ਆਪਣਾ ਪਰਿਵਾਰ ਹੈ ਉਹ ਵੀ ਦੇਖਣਾ ਹੈ।
ਹੂੰ
ਅਸੀਂ ਸੋਸ਼ਲ ਸਮਾਜ ਸੇਵਾ ਕਰਕੇ ਆਪਣੀ ਜੋ ਕੰਟਰੀਬਿਊਸ਼ਨ ਹੈ ਸਮਾਜ ਨੂੰ ਦੇ ਦਾਂਗੇ, ਪੋਲਿਟਿਕਸ ਕਰਕੇ ਨਹੀਂ।
ਪੋਲਿਟਿਕਸ ਨਹੀਂ, ਕਿਉਂਕਿ ਪੋਲਿਟਿਕਸ ਤਾਂ ਵੈਸੇ ਬਹੁਤ ਵਧੀਆ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਤੁਸੀਂ ਤੇ ਉਹ ਕਹਿੰਦੇ ਨਾ ਕਿ ਤੁਹਾਡਾ ਰੌਲਾ ਜਿਹੜਾ ਘੱਟ ਹੈ ਤੇ ਕੰਮ ਜ਼ਿਆਦਾ, ਉਹਨਾਂ ਦਾ ਤੇ ਕੰਮ ਘੱਟ ਰੌਲਾ ਹੀ ਜ਼ਿਆਦਾ ਹੁੰਦਾ।
ਬਹੁਤ ਵਧੀਆ। ਖੰਨਾ ਜੀ, ਅੱਜ ਤੱਕ ਕਦੀ ਰੌਲਾ ਨਾ ਪਾਇਆ ਔਰ ਨਾ ਕਦੀ ਤੁਸੀਂ ਰੌਲਾ ਦੇਖੋਗੇ।
ਹੂੰ
ਰੌਲਾ ਪਾਣਾ ਹੀ ਨਹੀਂ ਸਰ। ਕਿਉਂ ਰੌਲਾ ਪਾਣਾ, ਕਿਸ ਲਈ ਪਾਣਾ? ਆਪਣੀ ਇੰਟੈਂਸ਼ਨ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਐਜੂਕੇਟ ਕਰ ਦਈਏ ਸੋ that ਉਹ ਐਨਵਾਇਰਮੈਂਟ ਸੰਭਾਲ ਲੈਣ, ਸੁਸਾਇਟੀ ਸੰਭਾਲ ਲੈਣ ਔਰ ਸਾਂਝੀਵਾਲਤਾ ਸੰਭਾਲ ਲੈਣ। ਜੋ ਭਾਈਚਾਰਕ ਸਾਂਝ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ, ਉਹ ਭਾਈਚਾਰਕ ਸਾਂਝ ਸਾਂਭ ਲੈਣ।
ਜਦੋਂ ਕੋਟ ਪਾਇਆ ਕਿੱਦਾਂ ਮਹਿਸੂਸ ਹੋਇਆ?
ਬਹੁਤ ਜ਼ਿਆਦਾ ਫਖਰ ਮਹਿਸੂਸ ਹੋਇਆ ਔਰ ਸ਼ੁਕਰਾਨਾ ਕੀਤਾ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਦਾ। ਐਕਸਪਲੇਨ ਦੇਖੋ ਜੀ, ਗੁਰੂ ਸਾਹਿਬ ਨੇ ਸਾਢੇ ਪੰਜ ਸੌ ਸਾਲ ਪਹਿਲੇ ਐਕਸਪਲੇਨ ਕਰਤਾ ਹੈ ਗੁਰੂ ਨਾਨਕ ਦੇਵ ਜੀ ਨੇ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ ਹੂੰ ਹੂੰ
ਨਾਲ ਨਾਲ ਗੁਰਬਾਣੀ ਕਹਿੰਦੀ ਹੈ ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨਬੋ।
ਹੂੰ
ਅਸੀਂ ਸਿੱਖ ਹਾਂ, ਹਿੰਦੂ ਹਾਂ, ਮੁਸਲਮਾਨ ਹਾਂ, ਈਸਾਈ ਹਾਂ, ਬਟ ਪਹਿਲੇ ਅਸੀਂ ਇਨਸਾਨ ਹਾਂ।
ਜੀ।
ਜਿੱਥੇ ਵੀ ਕਿਸੇ ਲੋੜਵੰਦ ਨੂੰ ਜ਼ਰੂਰਤ ਹੈ, ਅਸੀਂ ਜਿੰਨੀ ਆਪਣੀ ਸਮਰੱਥਾ ਹੈ, ਅਸੀਂ ਚਾਹੇ ਉਹਨੂੰ ਫਿਜ਼ੀਕਲੀ ਸੇਵਾ ਕਰ ਲਈਏ, ਅਸੀਂ ਫਾਈਨੈਂਸ਼ੀਅਲੀ ਸੇਵਾ ਕਰ ਲਈਏ, ਅਸੀਂ ਕਿਸੇ ਨੂੰ ਮੈਂਟਲ ਮੋਟੀਵੇਸ਼ਨ ਦੇ ਦਈਏ, ਉਹ ਸੇਵਾ ਲਈ ਹਮੇਸ਼ਾ ਅਸੀਂ ਧਰਮ ਜਾਤ ਤੋਂ ਉੱਪਰ ਉੱਠ ਕੇ ਹਰ ਇੱਕ ਸਿੱਖ ਜਾਏ ਕਿ ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲਦਾ ਹੈ, ਉਹ ਕੋਈ ਵੀ ਧਰਮ ਜਾਤ ਪੁੱਛ ਕੇ ਲੰਗਰ ਨਹੀਂ ਵਰਤਾਇਆ ਜਾਂਦਾ।
ਹੂੰ
ਖੰਨਾ ਜੀ, ਮੈਂ ਗੱਲ ਕਰ ਰਿਹਾ ਸੀ, ਗੱਲ ਅੱਧੀ ਰਹਿ ਗਈ, ਤੁਹਾਡਾ ਅਗਲਾ ਸਵਾਲ ਆ ਗਿਆ ਸੀ ਉਹਦੇ ਤੇ। ਮੈਂ ਦੁਬਾਰਾ ਇਹ ਗੱਲ ਕਲੀਅਰ ਕਰ ਦਾਂਗਾ, ਕੋਈ ਵੀ ਧਰਮ, ਕੋਈ ਵੀ ਮਜ਼ਹਬ ਮਜ਼ਹਬ ਬੁਰਾ ਨਹੀਂ ਹੈ।
ਹੂੰ
ਉਹਦੇ ਵਿੱਚ ਕੁਝ ਪਰਸੈਂਟ ਕੁਝ ਲੋਕ ਐਸੇ ਆ ਜਾਂਦੇ ਆ ਜੋ ਇੰਟੈਂਸ਼ਨਲੀ ਕੁਝ ਐਸੀਆਂ ਗੱਲਾਂ ਕਰਦੇ ਆ ਕਿ ਉਹ ਸੈਂਟੀਮੈਂਟਸ ਜਿਹੜੇ ਸਾਡੇ ਰਿਲੀਜੀਅਸ ਨੇ ਉਹ ਭੜਕਾ ਦਿੰਦੇ ਨੇ।
ਹੂੰ ਹੂੰ।
ਕਿਰਦਾਰ ਦੇ ਇਸ ਖਾਸ ਪੋਡਕਾਸਟ 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੇ ਸ਼ਖਸ ਦੇ ਨਾਲ ਕਰਾ ਰਹੇ ਹਾਂ ਜਿਸ ਨੇ ਕਿ ਪੰਜਾਬੀਅਤ ਦਾ ਨਾਮ ਦੇਸ਼ 'ਚ ਨਹੀਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ ਹੈ ਅਤੇ ਪੰਜਾਬੀ ਜੋ ਆਪਣੀ ਮਿਹਨਤ, ਸੇਵਾ ਅਤੇ ਆਪਸੀ ਭਾਈਚਾਰਕ ਸਾਂਝ ਦੇ ਸੁਨੇਹੇ ਨਾਲ ਜਾਣੇ ਜਾਂਦੇ ਨੇ, ਤਾਂ ਉਸ ਦੀ ਮਿਸਾਲ ਕਾਇਮ ਕੀਤੀ ਤੇ America ਦੀ ਯੂਨੀਵਰਸਿਟੀ ਵੱਲੋਂ ਡਾਕਟਰੇਟ ਦੀ ਡਿਗਰੀ ਦਾ ਸਨਮਾਨ ਦਿੱਤਾ ਗਿਆ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਹਰਮੀਤ ਸਿੰਘ ਸਲੂਜਾ ਹਨਾ ਦੀ, ਜਿਨ੍ਹਾਂ ਨੇ ਕਿ ਇਹ ਡਿਗਰੀ ਹਾਸਲ ਕੀਤੀ ਹੈ ਔਰ ਇਹ ਡਿਗਰੀ ਪੜ੍ਹਾਈ ਦੇ ਨਾਲ ਨਹੀਂ ਬਲਕਿ ਸਮਾਜ ਸੇਵਾ ਦੇ ਕੰਮਾਂ ਵਾਸਤੇ ਮਿਲੀ ਹੈ। ਤਾਂ ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ, ਗੱਲਬਾਤ ਕਰਾਂਗੇ। ਸਲੂਜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you Khanna, thank you
ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਜਾਣਨਾ ਚਾਹਾਂਗੇ ਕਿ ਕੀ ਇਸ ਕਰਕੇ ਤੁਹਾਨੂੰ ਇਸ ਸਨਮਾਨ ਕੀਤਾ ਗਿਆ ਹੈ, ਕਿਉਂਕਿ ਅਕਸਰ ਪੜ੍ਹਾਈ ਦੇ ਖੇਤਰ 'ਚ ਅਸੀਂ ਡਾਕਟਰੇਟ ਦੀ ਡਿਗਰੀ ਸੁਣੀ ਹੈ, ਲੇਕਿਨ ਤੁਹਾਨੂੰ ਡਾਕਟਰੇਟ ਦੀ ਡਿਗਰੀ ਕਿਸ ਜਿਹੜੇ ਬਲ ਦੇ ਉੱਤੇ ਮਿਲੀ ਹੈ?
ਜੀ। ਖੰਨਾ ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ Chicago open university U S A ਦੀ ਹੈ, ਜਿਨ੍ਹਾਂ ਨੇ ਮੈਨੂੰ ਜੋ ਅਸੀਂ ਤੁਸੀਂ ਦੇਖ ਰਹੇ ਹੋ ਪਿਛਲੇ ਲਗਭਗ ਦਸ ਬਾਰਾਂ ਸਾਲ ਤੋਂ ਤਾਂ ਅਸੀਂ ਆਪਸ ਵਿੱਚ ਇਨ ਟੱਚ ਹਾਂ। ਜੋ ਵੀ ਅਸੀਂ ਲੋਕ ਭਲਾਈ ਦੇ ਜਾਂ ਸਮਾਜ ਸੇਵਾ ਦੇ ਕੰਮ ਕੀਤੇ ਨੇ, ਉਹ ਸਮਾਜ ਸੇਵਾ ਦੇ ਕੰਮਾਂ ਨੂੰ ਅਸੀਂ ਜੋ ਇੱਕ ਇੰਟਰਫੇਥ ਹਾਰਮਨੀ ਨੂੰ ਲੈ ਕੇ ਕੀਤੇ ਹੈ, ਜੋ ਇੱਕ ਸਾਂਝੀਵਾਲਤਾ ਦਾ ਜੋ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਸੀ, ਉਹ ਸਾਂਝੀਵਾਲਤਾ ਦੇ ਸੰਦੇਸ਼ ਨੂੰ ਨਾਲ ਲੈ ਕੇ ਜੋ ਸੇਵਾਵਾਂ ਦੇ ਕੰਮ ਕੀਤੇ, ਚਾਹੇ ਉਹ ਪਲਾਂਟੇਸ਼ਨ ਡਰਾਈਵ ਸੀ ਜਾਂ ਐਨਵਾਇਰਮੈਂਟ ਨੂੰ ਸੰਭਾਲਣ ਲਈ ਜੋ ਕੀਤੇ ਕੰਮ ਨੇ ਸੀ ਉਹ ਕੀਤੇ ਹੈ।
ਹੂੰ
ਉਸ ਤੋਂ ਇਲਾਵਾ ਜੇ ਕੋਵਿਡ ਪੈਂਡੇਮਿਕ ਦੀ ਗੱਲ ਕਰੀਏ ਤਾਂ ਉਹਦੇ 'ਚ ਵੀ ਅਸੀਂ ਜੋ ਵੈਕਸੀਨੇਸ਼ਨ ਕੈਂਪਸ ਲਗਾਏ ਜਾਂ ਕੋਈ ਹੋਰ ਡਰਾਈਵਸ ਚਲਾਈਆਂ, ਜਿਸ ਤਰ੍ਹਾਂ ਅਸੀਂ ਮੈਡੀਕਲ ਕੈਂਪਸ ਲਗਾਏ ਜਾਂ ਡਰਾਈ ਰਾਸ਼ਨ ਦੀ ਵੀ ਸੇਵਾ ਕੀਤੀ, ਉਹ ਸਾਰੀ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ ਇੱਕ ਇੰਟਰਫੇਥ ਲੈਵਲ 'ਤੇ ਕੀਤੀ।
ਜੀ। ਕਿਵੇਂ ਕਿਵੇਂ ਧਰਮ ਤੇ ਜਾਤ ਤੋਂ ਉੱਠ ਕੇ ਤੁਸੀਂ ਇਸ ਨੂੰ ਐਕਸਪਲੇਨ ਕਰਨਾ ਚਾਹੋਗੇ? ਤੇ
ਐਕਸਪਲੇਨ ਦੇਖੋ ਜੀ, ਗੁਰੂ ਸਾਹਿਬ ਨੇ ਸਾਢੇ ਪੰਜ ਸੌ ਸਾਲ ਪਹਿਲੇ ਹੀ ਐਕਸਪਲੇਨ ਕਰਤਾ ਹੈ ਗੁਰੂ ਨਾਨਕ ਦੇਵ ਜੀ ਨੇ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ ਹੂੰ ਹੂੰ
ਨਾਲ ਨਾਲ ਗੁਰਬਾਣੀ ਕਹਿੰਦੀ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਹੂੰ
ਅਸੀਂ ਸਿੱਖ ਹਾਂ, ਹਿੰਦੂ ਹਾਂ, ਮੁਸਲਮਾਨ ਹਾਂ, ਈਸਾਈ ਹਾਂ, ਬਟ ਪਹਿਲੇ ਅਸੀਂ ਇਨਸਾਨ ਹਾਂ।
ਜੀ।
ਜਿੱਥੇ ਵੀ ਕਿਸੇ ਲੋੜਵੰਦ ਨੂੰ ਜ਼ਰੂਰਤ ਹੈ, ਅਸੀਂ ਜਿੰਨੀ ਆਪਣੀ ਸਮਰੱਥਾ ਹੈ, ਅਸੀਂ ਚਾਹੇ ਉਹਨੂੰ ਫਿਜ਼ੀਕਲੀ ਸੇਵਾ ਕਰ ਲਈਏ, ਅਸੀਂ ਫਾਈਨੈਂਸ਼ੀਅਲੀ ਸੇਵਾ ਕਰ ਲਈਏ, ਅਸੀਂ ਕਿਸੇ ਨੂੰ ਮੈਂਟਲ ਮੋਟੀਵੇਸ਼ਨ ਦੇ ਦਈਏ, ਉਹ ਸੇਵਾ ਲਈ ਹਮੇਸ਼ਾ ਅਸੀਂ ਧਰਮ ਜਾਤ ਤੋਂ ਉੱਪਰ ਉੱਠ ਕੇ ਹਰ ਇੱਕ ਸਿੱਖ ਜਾਏ ਉਹ ਖੜ੍ਹਾ ਰਹਿੰਦਾ
ਕੀ ਕੀ ਕੰਮ ਤੁਹਾਡੇ ਵੱਲੋਂ ਕੀਤੇ ਗਏ ਜਿਸ ਕਰਕੇ ਐਡਾ ਵੱਡਾ ਸਨਮਾਨ ਮਿਲਿਆ? ਕਿਉਂਕਿ ਇਹ ਤੇ ਹਰ ਕੋਈ ਬੰਦਾ ਕਰਦਾ, ਕਿਉਂਕਿ ਲੰਗਰ ਲਾਉਂਦਾ, ਲੰਗਰ ਜਿਹੜੇ ਵਰਤਾਇਆ ਜਾਂਦਾ ਤੇ ਪੁੱਛਿਆ ਨਹੀਂ ਜਾਂਦਾ ਕਿ ਤੂੰ ਕੌਣ ਹੈ, ਪਰ ਤੁਹਾਨੂੰ ਹੀ ਇਹ ਸਨਮਾਨ ਕਿਉਂ ਦਿੱਤਾ ਗਿਆ?
ਜੀ। ਖੰਨਾ ਜੀ, ਅਸੀਂ ਜਦੋਂ ਕੋਵਿਡ ਤੋਂ ਪਹਿਲੇ ਤੋਂ ਤੁਸੀਂ ਜਾਣਦੇ ਹੋ ਕਿ ਅਸੀਂ ਐਨਵਾਇਰਮੈਂਟ 'ਤੇ ਬਹੁਤ ਕੰਮ ਕੀਤਾ ਹੈ।
ਜੀ।
ਸਾਡੀ ਇੱਕ ਐਨ ਜੀ ਓ ਹੈ, I H A foundation, Calcutta based ਹੈ, ਜੋ ਯੂ ਐਸ ਦੀ ਇੱਕ ਐਨ ਜੀ ਓ ਅਰਥ ਡੇ ਨੈਟਵਰਕ ਦੇ ਨਾਲ ਮਿਲ ਕੇ ਐਨਵਾਇਰਮੈਂਟ ਲਈ ਕੰਮ ਕਰਦੀ ਹੈ।
ਜੀ।
ਔਰ ਉਹਨਾਂ ਦੀ ਅਸੀਂ ਜਦੋਂ end plastic pollution global theme ਸੀਗਾ ਵਰਲਡ ਇੰਟਰਨੈਸ਼ਨਲ ਅਰਥ ਡੇ ਦਾ, ਉਹਦੇ ਅਸੀਂ ਪੂਰਾ ਇੱਕ ਸਾਲ ਜੋ ਹੈ ਉਹ ਬੱਚਿਆਂ ਦੇ ਸਕੂਲਾਂ ਦੇ ਵਿੱਚ ਜਾ ਕੇ, ਪ੍ਰਾਇਮਰੀ ਸਕੂਲ ਦੇ ਬੱਚਿਆਂ ਜਾ ਕੇ ਪਲਾਸਟਿਕ ਪੋਲਿਊਸ਼ਨ ਨੂੰ ਰੋਕਣ ਲਈ ਅਵੇਅਰਨੈਸ ਕੈਂਪਸ ਚਲਾਏ ਔਰ ਉਹ ਕੈਂਪਸ ਦੇ ਨਾਲ ਨਾਲ ਅਸੀਂ ਬੱਚਿਆਂ ਕੋਲ ਪਲਾਂਟੇਸ਼ਨ ਕਰਵਾਈ।
ਹੂੰ ਜੀ, ਹੂੰ ਹੂੰ
ਸਭ ਤੋਂ ਪਹਿਲਾ ਮੰਦਿਰ ਸਿੱਖਿਆ ਦਾ ਮੰਦਿਰ ਸਕੂਲ ਹੈ ਉਹਨਾਂ ਦਾ।
ਜੀ।
ਅਸੀਂ ਸਕੂਲਾਂ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਪਲਾਂਟੇਸ਼ਨ ਕਰਵਾਈ। ਪਲਾਂਟੇਸ਼ਨ ਕਰਵਾ ਕੇ ਉਹ ਕੰਮ ਨਹੀਂ ਕੀਤਾ ਕਿ ਬੂਟੇ ਲਗਾਏ, ਫੋਟੋ ਖਿਚਾਈ ਔਰ ਘਰ ਵਾਪਸ ਆ ਗਏ।
ਜੀ।
ਅਸੀਂ ਉਹ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਹਰ ਬੱਚੇ ਕੋਲੋਂ ਇੱਕ ਬੂਟਾ ਲਗਵਾਇਆ ਔਰ ਉਹ ਬੱਚਿਆਂ ਨੂੰ ਓਥ ਦਿਲਾਈ ਕਿ ਤੁਸੀਂ ਅੱਜ ਤੋਂ ਇਹ ਪਲਾਂਟ ਦੇ ਗਾਰਡੀਅਨ ਹੋ, ਕਿ ਜਿਸ ਤਰ੍ਹਾਂ ਤੁਹਾਡੇ ਮਾਪੇ ਤੁਹਾਡਾ ਖਿਆਲ ਰੱਖ ਕੇ ਤੁਹਾਨੂੰ ਪਾਲ ਪੋਸ ਰਹੇ ਹੈ, ਜੋ ਪਲਾਂਟ ਅੱਜ ਤੁਸੀਂ ਲਗਾਇਆ ਉਹਨੂੰ ਤੁਸੀਂ ਖੁਦ ਪਾਲਣਾ ਪੋਸਣਾ ਔਰ ਉਹਦਾ ਤੁਸੀਂ ਖਿਆਲ ਰੱਖਣਾ।
ਜੀ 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 ਜੀ।
ਉਹਦੇ ਨਾਲ ਨਾਲ ਫਿਰ ਅਸੀਂ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਮੰਦਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਮਸਜਿਦਾਂ ਦੇ ਵਿੱਚ ਔਰ ਚਰਚਿਸ ਦੇ ਵਿੱਚ, ਸਾਰੇ ਧਾਰਮਿਕ ਸਥਾਨਾਂ 'ਤੇ ਬੱਚਿਆਂ ਨੂੰ ਨਾਲ ਲਿਜਾ ਕੇ ਅਸੀਂ ਪਲਾਂਟੇਸ਼ਨ ਕਰਵਾਈ।
ਅੱਛਾ ਜੀ।
ਔਰ ਉਹ ਪਲਾਂਟੇਸ਼ਨ ਕਰਵਾਉਣ ਦਾ ਮਕਸਦ ਇਹੀ ਸੀ ਕਿ ਜੋ ਪ੍ਰਾਇਮਰੀ ਏਜ ਦੇ ਵਿੱਚ ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਬੈਠੇਗੀ ਕਿ ਅਸੀਂ ਕੋਈ ਵੀ ਕੰਮ ਕਰਨਾ ਹੈ ਤੇ ਹਰ ਧਰਮ ਨੂੰ ਨਾਲ ਲੈ ਕੇ ਕਰਨਾ ਹੈ, ਕਿ ਅਸੀਂ ਕੋਈ ਹੈਲਪ ਕਰਨੀ ਹੈ ਤੇ ਅਸੀਂ ਇਹ ਨਹੀਂ ਦੇਖਣਾ ਕਿ ਮੈਂ ਸਿੱਖ ਹਾਂ ਤੇ ਮੈਂ ਸਿੱਖ ਦੀ ਹੈਲਪ ਕਰਨੀ ਹੈ, ਮੈਂ ਹਿੰਦੂ ਹਾਂ ਤੇ ਮੈਂ ਹਿੰਦੂ ਦੀ ਹੈਲਪ ਕਰਨੀ ਹੈ।
ਜੀ ਜੀ ਹੂੰ ਹੂੰ ਜੀ ਹੂੰ ਬਿਲਕੁਲ ਜੀ
ਜਿੱਥੇ ਕੋਈ ਲੋੜਵੰਦ ਹੈ ਉਹ ਇਨਸਾਨ ਹੈ, ਔਰ ਹਰ ਸ਼ਖਸ ਦਾ ਫਰਜ਼ ਹੈ ਕਿ ਲੋੜਵੰਦ ਦੀ ਆਪਣੀ ਸਮਰੱਥਾ ਦੇ ਅਨੁਸਾਰ ਹੈਲਪ ਕਰੇ। ਸੋ ਬੁਨਿਆਦੀ ਤੌਰ 'ਤੇ ਅਸੀਂ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਇੱਕ ਬੀਜ ਬੀਜਣ ਦੀ ਕੋਸ਼ਿਸ਼ ਕੀਤੀ ਕਿ ਇਨਸਾਨੀਅਤ ਦੇ ਲੈਵਲ 'ਤੇ ਜੋ ਕੰਮ ਕਰਨਾ ਹੈ ਉਹ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ ਕਰਨਾ ਹੈ।
ਹੂੰ ਹੂੰ ਜੀ। ਤਾਂ ਉਸ ਤੋਂ ਬਾਅਦ ਕਰੋਨਾ ਵੇਲੇ ਵੀ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ।
ਜੀ ਜੀ ਬਿਲਕੁਲ ਜੀ, ਉਹ ਤੁਹਾਡੀ ਗੱਲ ਬਿਲਕੁਲ ਮੈਂ ਸੌ ਪਰਸੈਂਟ ਐਗਰੀ ਕਰਦਾ ਕਿ ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲਦਾ, ਉਹ ਕੋਈ ਵੀ ਧਰਮ ਜਾਤ ਪੁੱਛ ਕੇ ਲੰਗਰ ਨਹੀਂ ਵਰਤਾਇਆ ਜਾਂਦਾ।
ਹੂੰ ਜੀ।
ਗੁਰਦੁਆਰਿਆਂ ਦੇ ਦਰਵਾਜ਼ੇ ਚਾਰੋਂ ਪਾਸੇ ਖੁੱਲ੍ਹੇ ਜੀ।
ਨਹੀਂ, ਪਰ ਹਰ ਗੁਰਦੁਆਰੇ 'ਚ ਇਹ ਚੀਜ਼ ਚੱਲਦੀ ਹੈ, ਪਰ ਤੁਹਾਨੂੰ ਕਿਉਂ ਸਨਮਾਨ ਵਾਸਤੇ ਜਿਹੜਾ ਹੈ ਉਹ ਤੁਸੀਂ ਤੁਸੀਂ ਕਿਵੇਂ ਇਹਦੇ ਵਿੱਚ ਜਿਹੜਾ ਦਾਖਲ ਹੋਏ?
ਬਿਲਕੁਲ, ਮੈਂ ਉੱਥੇ ਹੀ ਆ ਰਿਹਾ ਜੀ, ਮੈਂ ਉੱਥੇ ਹੀ ਆ ਰਿਹਾ ਜੀ, ਮੈਂ ਉੱਥੇ ਹੀ ਆ ਰਿਹਾ ਜੀ।
ਜੀ।
ਉਹਦੇ 'ਚ ਅਸੀਂ ਇਸ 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 ਤਰ੍ਹਾਂ ਆਏ ਕਿ ਕੋਵਿਡ ਦਾ ਲੋਕਡਾਊਨ ਜੋ ਹੈ, I think ਜੋ ਮੈਨੂੰ ਅੰਦਾਜ਼ਾ ਹੈ ਚਾਰ ਜੂਨ ਨੂੰ ਖੁੱਲ੍ਹ ਗਿਆ ਸੀ, ਬਟ ਸਰਕਾਰ ਨੇ ਜੋ ਧਾਰਮਿਕ ਸਥਾਨਾਂ ਨੂੰ ਖੋਲ੍ਹਣ ਦਾ ਫੈਸਲਾ ਕੀਤਾ ਸੀ ਉਹ I think ਅੱਠ ਜੂਨ ਨੂੰ ਕੀਤਾ ਸੀ।
ਹੂੰ ਜੀ
ਸੋ ਚਾਰ ਜੂਨ ਜੂਨ ਤੋਂ ਲੋਕਡਾਊਨ ਖੁੱਲ੍ਹਿਆ ਔਰ ਅੱਠ ਜੂਨ ਨੂੰ ਧਾਰਮਿਕ ਸਥਾਨ ਖੁੱਲ੍ਹੇ ਸੀ।
ਜੀ
ਅਸੀਂ ਉਦੋਂ ਇੱਕ ਐਨ ਜੀ ਓ ਨਾਲ ਜੁੜੇ ਸੀਗੇ, ਯੂਨਾਈਟਿਡ ਸਿੱਖਸ ਕਰਕੇ, ਇਹ ਵੀ ਅਮਰੀਕਨ ਬੇਸਡ ਐਨ ਜੀ ਓ ਹੈ।
ਜੀ ਜੀ।
ਅਸੀਂ ਆਪਣੀ ਯੂਨਾਈਟਿਡ ਸਿੱਖਸ ਦੀ ਪੂਰੀ ਟੀਮ ਲੈ ਕੇ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ ਔਰ ਚਰਚਿਸ ਨੇ, ਅਸੀਂ ਉਹ ਸਾਰੇ ਧਾਰਮਿਕ ਸਥਾਨ ਜਿਹੜੇ ਹੈ ਉਹ ਆਪਣੀ ਟੀਮ ਨੂੰ ਨਾਲ ਲੈ ਕੇ ਸੈਨੀਟਾਈਜ਼ ਕੀਤੇ।
ਅੱਛਾ। ਹੂੰ। ਤਾਂ ਪਲਾਂਟੇਸ਼ਨ ਤੋਂ ਬਾਅਦ ਫਿਰ ਕਿਵੇਂ, ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਨੋਮੀਨੇਟ ਹੋਏ? ਕਿਉਂਕਿ ਪਲਾਂਟੇਸ਼ਨ ਹੀ ਇਕੱਲਾ ਫੈਕਟਰ ਨਹੀਂ ਹੈ ਇਸ ਚੀਜ਼ ਦਾ, ਕਿਉਂਕਿ ਤੁਸੀਂ ਆਪਸੀ ਭਾਈਚਾਰਕ ਸਾਂਝ ਦੀ ਗੱਲ ਕਰ ਰਹੇ ਹੋ।
ਜੀ ਜੀ ਬਹੁਤ ਸਾਰੇ ਫੈਕਟਰ ਸੀ ਖੰਨਾ ਜੀ। ਦੇਖੋ, ਸੇਵਾ ਦਾ ਤਾਂ ਇਹ ਹੈ ਕਿ ਜਿਸ ਕੰਡੀਸ਼ਨ 'ਚ ਵੀ ਸੇਵਾ ਮਿਲ ਜੇ ਉਹ ਸੇਵਾ ਲੈ ਲੈਣੀ ਚਾਹੀਦੀ ਹੈ, ਉਹ ਸੇਵਾ ਕਰ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਕੋਵਿਡ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ, ਲੋਕਡਾਊਨ ਲੱਗਣ ਤੋਂ ਬਿਲਕੁਲ ਨੈਕਸਟ ਡੇ ਤੋਂ ਹੀ ਅਸੀਂ ਜਿਹੜਾ ਵਾ ਪੱਕਿਆ ਪਕਾਇਆ ਲੰਗਰ ਜਿਹੜਾ ਆਪਣੇ ਘਰ ਤੋਂ ਬਣਾ ਕੇ ਜਿਹੜੇ ਲੋਕ ਫਲਾਈਓਵਰ ਦੇ ਥੱਲੇ ਸੁੱਤੇ ਰਹਿੰਦੇ ਸੀ ਉਹਨਾਂ ਨੂੰ ਡਿਸਟਰੀਬਿਊਟ ਸ਼ੁਰੂ ਕਰਨਾ ਕਰ ਦਿੱਤਾ ਸੀ। ਬਟ ਉਹਦੇ 'ਚ ਇਹ ਹੈ ਕਿ ਜਿਸ ਤਰ੍ਹਾਂ ਗੁਰਦੁਆਰਿਆਂ ਲਈ ਤਾਂ ਲੰਗਰ ਹਰ ਜਗ੍ਹਾ ਹੀ ਓਪਨ ਹੈ, ਅਸੀਂ ਐਕਸਟਰਾ ਕੀ ਕੀਤਾ, ਇਹ ਤੁਹਾਡਾ ਸਵਾਲ ਸੀ, ਉਹਦਾ ਮੈਂ ਜਵਾਬ ਦਿੰਦਾ ਕਿ ਜਦੋਂ ਲੋਕਡਾਊਨ ਤੋਂ ਬਾਅਦ ਸਰਕਾਰ ਨੇ ਧਾਰਮਿਕ ਸਥਾਨ ਖੋਲ੍ਹਣ ਦਾ ਐਲਾਨ ਕੀਤਾ ਸੀ ਤੇ ਅਸੀਂ ਉਦੋਂ ਲੋਕਡਾਊਨ ਖੁੱਲ੍ਹਣ ਤੋਂ ਚਾਰ ਦਿਨ ਪਹਿਲੇ ਤੋਂ ਆਪਣੀ ਪੂਰੀ ਟੀਮ ਲੈ ਕੇ, ਮੈਂ ਉਦੋਂ ਇੱਕ ਯੂਨਾਈਟਿਡ ਸਿੱਖਸ ਕਰਕੇ ਐਨ ਜੀ ਓ ਸੀ ਅਮਰੀਕਨ ਬੇਸਡ, ਉਹਨਾਂ ਲਈ volunteer, as a volunteer Covid ਦੇ ਵਿੱਚ ਸੇਵਾ ਕਰਦਾ ਸੀ।
ਹੂੰ ਜੀ ਜੀ
ਅਸੀਂ ਆਪਣੀ ਪੂਰੀ ਟੀਮ ਨੂੰ ਲੈ ਕੇ ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਉਹ ਪੂਰਾ ਜਿਹੜਾ ਅਸੀਂ ਸੈਨੀਟਾਈਜ਼ ਕੀਤਾ ਜੀ। ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ, ਉਸ ਤੋਂ ਬਾਅਦ ਹਾਲ ਬਾਜ਼ਾਰ ਮਸਜਿਦਾਂ ਸੀ ਸੀ ਉਹ ਸੈਨੀਟਾਈਜ਼ ਕੀਤੀਆਂ, ਕੋਰਟ ਰੋਡ 'ਤੇ ਚਰਚਿਸ ਸੀਗੇ ਅਸੀਂ ਉਹ ਸੈਨੀਟਾਈਜ਼ ਕੀਤੇ। ਉਸ ਤੋਂ ਇਲਾਵਾ ਸ਼ਿਵਾਲਾ ਮੰਦਿਰ, ਕਿ ਅਸੀਂ ਜੋ ਵੀ ਸੇਵਾ ਕੀਤੀ ਅਸੀਂ ਧਰਮ ਤੇ ਜਾਤ ਤੋਂ ਉੱਪਰ ਉੱਠ ਕੇ ਕੀਤੀ ਹੈ।
ਹੂੰ
ਅਸੀਂ ਇਹ ਸੇਵਾ ਨਹੀਂ ਕੀਤੀ ਕਿ ਸਿੱਖ ਵਲੰਟੀਅਰ ਹੈ ਤੇ ਸਿਰਫ ਗੁਰਦੁਆਰੇ ਜਾ ਕੇ ਸੈਨੀਟਾਈਜ਼ ਕਰੇਗਾ।
ਹੂੰ
ਅਸੀਂ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ ਜੋ ਸੇਵਾ ਕੀਤੀ ਹਮੇਸ਼ਾ ਹੀ ਉਹ ਕੀਤੀ ਹੈ।
ਜੀ। ਇਸ ਤੋਂ ਇਲਾਵਾ ਕਿਹੜੀ ਕਿਹੜੀ ਚੀਜ਼ਾਂ ਰਹੀਆਂ ਜਿਹੜੀਆਂ ਕਿ ਅੱਜ ਤੁਹਾਨੂੰ ਡਾਕਟਰੇਟ ਦੀ ਡਿਗਰੀ ਤੱਕ ਲੈ ਕੇ ਗਈਆਂ?
ਉਸ ਤੋਂ ਇਲਾਵਾ ਖੰਨਾ ਜੀ, ਜੋ ਜੋ ਚੀਜ਼ਾਂ ਕੰਸੀਡਰ ਹੋਈਆਂ ਉਹ ਤਾਂ ਇਹੀ ਹੈ ਕਿ ਜੋ ਅਸੀਂ ਐਨਵਾਇਰਮੈਂਟ ਲਈ ਕੰਮ ਕੀਤਾ ਹੈ, because ਜੋ ਫੋਰਨ ਦੀਆਂ ਯੂਨੀਵਰਸਿਟੀਜ਼ ਨੇ, ਹੁਣ ਤਾਂ ਇੰਡੀਆ 'ਚ ਵੀ ਖੈਰ ਐਨਵਾਇਰਮੈਂਟ ਲਈ ਬਹੁਤ ਜ਼ਿਆਦਾ ਅਵੇਅਰਨੈਸ ਸ਼ੁਰੂ ਹੋ ਗਈ ਹੈ, ਬਟ ਖਾਸ ਕਰਕੇ ਅਮਰੀਕਾ ਜਾਂ ਯੂਰਪ ਦੀਆਂ ਜੋ ਯੂਨੀਵਰਸਿਟੀਜ਼ ਨੇ, ਉਹ ਐਨਵਾਇਰਮੈਂਟ ਲਈ ਕੀਤੇ ਕੰਮਾਂ ਨੂੰ ਬਹੁਤ ਜ਼ਿਆਦਾ ਜੋ ਹੈ ਪ੍ਰਾਇਓਰਿਟੀ ਦਿੰਦੀਆਂ ਨੇ।
ਹੂੰ ਹੂੰ ਹੂੰ
ਤੇ I think ਕਿ ਇੱਕ ਐਨਵਾਇਰਮੈਂਟ ਲਈ ਜੋ ਅਸੀਂ ਇੰਟਰਫੇਥ ਨੂੰ ਲੈ ਕੇ ਕੰਮ ਕੀਤਾ ਹੈ, ਔਰ ਜੋ ਕੋਵਿਡ ਦੇ ਦੌਰਾਨ ਔਰ ਕੋਵਿਡ ਤੋਂ ਬਾਅਦ ਅਸੀਂ ਜੋ ਵੈਕਸੀਨੇਸ਼ਨ ਕੈਂਪਸ ਲਗਾਏ ਨੇ, ਉਹਦੇ ਵਿੱਚ ਜਿਵੇਂ ਅਸੀਂ ਕੈਂਪਸ ਦੀ ਇਨੋਗ੍ਰੇਸ਼ਨ ਸੀਗੀ, ਉਹ ਅਸੀਂ ਮਤਲਬ ਮੰਦਿਰ ਤੋਂ ਵੀ ਪੁਜਾਰੀ ਜੀ ਨੂੰ ਬੁਲਾਇਆ, ਸ੍ਰੀ ਹਰਿਮੰਦਰ ਸਾਹਿਬ ਤੋਂ ਸਿੰਘ ਸਾਹਿਬਾਨ ਆ ਜਾਂਦੇ ਸੀ, ਮੰਦਿਰਾਂ ਤੋਂ ਜਿਹੜੇ ਪੁਜਾਰੀ ਜੀ ਸੀ ਉਹ ਆ ਜਾਂਦੇ ਸੀ, ਅਸੀਂ ਚਰਚਿਸ ਤੋਂ ਜੋ ਹੈ ਉਹ ਉਹਨਾਂ ਦੇ ਫਾਦਰ ਹੁੰਦੇ ਆ ਜੋ ਉਹ ਆ ਜਾਂਦੇ ਸੀ।
ਹੂੰ ਜੀ ਹੂੰ
ਤੇ ਸਭ ਨੂੰ ਨਾਲ ਲੈ ਕੇ ਅਸੀਂ ਜੋ ਸੇਵਾ ਦੇ ਕੰਮ ਕੀਤੇ ਹੈ, ਸਭ ਧਰਮ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਕੀਤੇ।
ਅੱਛਾ, ਇਹਦਾ ਸੁਨੇਹਾ ਕੀ ਸੀ? ਕਿਉਂ ਇਕੱਠੇ ਕੀਤੇ ਗਏ ਇੱਕ ਮੰਚ ਤੇ ਮੰਦਿਰ ਦੇ ਪੁਜਾਰੀ ਜਾਂ ਸਿੰਘ ਸਾਹਿਬਾਨ ਜਾਂ ਕਰਦਾ?
ਮੈਂ ਖੰਨਾ ਜੀ ਸਮਝਦਾ ਕਿ ਇੱਕ ਸਮੇਂ ਦੀ ਜੋ ਜ਼ਰੂਰਤ ਹੈ, ਅੱਜ ਕੱਲ੍ਹ ਜੋ ਇੱਕ ਧਰਮ ਦੇ ਨਾਮ ਤੇ ਰਾਜਨੀਤੀ ਕਹਿ ਲਈਏ ਜਾਂ ਕੁਝ ਦੁਕਾਨਦਾਰੀਆਂ ਚੱਲ ਰਹੀਆਂ ਨੇ, ਉਹਦੇ ਲਈ ਚਾਹੁੰਦੇ ਹਾਂ ਕਿ ਚਲੋ ਜੋ ਜਨਰੇਸ਼ਨ ਆਉਣ ਵਾਲੀ ਹੈ ਸਾਡੀ, ਉਹ ਅਵੇਅਰ ਰਹੇ ਕਿ ਧਾਰਮਿਕ ਭਾਈਚਾਰਾ ਜੋ ਹੈ ਉਹ ਬਹੁਤ ਵੱਡੀ ਚੀਜ਼ ਹੈ।
ਜੀ ਜੀ ਹੂੰ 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 ਹੂੰ
ਹਿੰਦੂ ਸਿੱਖ ਏਕਤਾ ਜੋ ਸੀ, ਤੁਸੀਂ ਅਰਲੀ ਚੁਰਾਸੀ 'ਚ ਜਾਈਏ ਅਸੀਂ ਤੇ ਸਮਝੋ ਕਿ ਹਰ ਹਿੰਦੂ ਪਰਿਵਾਰ 'ਚੋਂ ਇੱਕ ਬੱਚਾ ਸਿੱਖ ਹੁੰਦਾ ਸੀ, ਔਰ ਚੁਰਾਸੀ ਤੋਂ ਬਾਅਦ ਸਮਝੋ ਕਿ ਇੱਕ ਐਸਾ ਪੋਲੀਟੀਕਲ ਔਰਾ ਕ੍ਰੀਏਟ ਕੀਤਾ ਗਿਆ ਕਿ ਅਸੀਂ ਮਨ ਦੇ ਵਿੱਚ ਖੁੰਦਕਾਂ ਜੋ ਨਿਊਜ਼ ਦੇਖਦੇ ਹਾਂ ਅਸੀਂ, ਉਹ ਬੜਾ ਇੱਕ ਖੁੰਦਕ ਵਾਲਾ ਮਾਹੌਲ ਲੱਗਦਾ ਹੈ।
ਜੀ ਹੂੰ ਹੂੰ ਜੀ ਹੂੰ
ਬਟ ਜਦੋਂ ਅਸੀਂ ਆਪਣੀ ਫੋਨ ਬੁੱਕ ਦੇਖਦੇ ਹਾਂ ਤੇ ਮੇਰੀ ਫੋਨ ਬੁੱਕ ਦੇ ਵਿੱਚ ਮੇਰੇ ਮੈਕਸਿਮਮ ਫਰੈਂਡਸ ਜਾਂ ਜਿਹੜੇ ਸਬੋਰਡੀਨੇਟਸ ਨੇ, ਕੋਈ ਸ਼ਰਮਾ ਨੇ, ਕੋਈ ਖੰਨਾ ਨੇ, ਉਹ ਜਦੋਂ ਉੱਧਰ ਦੇਖੀਦਾ ਤੇ ਫਿਰ ਉਹ ਨਿਊਜ਼ ਫੇਕ ਲੱਗਦੀ ਹੈ।
ਜੀ
ਸੋ ਅਸੀਂ ਅੱਜ ਕੱਲ੍ਹ ਟੋਟਲ ਯੂਥ ਜੋ ਹੈ YouTube, Facebook ਔਰ ਸੋਸ਼ਲ ਮੀਡੀਆ 'ਤੇ ਡਿਪੈਂਡੈਂਟ ਹੈ।
ਹੂੰ
ਅਸੀਂ ਪ੍ਰੈਕਟੀਕਲ ਲਾਈਫ ਦੇ ਵਿੱਚ ਐਸੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਇਲਾਵਾ ਆਪਣੇ ਆਸ-ਪਾਸ ਇੱਕ ਝਾਤੀ ਮਾਰੋ, ਆਪਣੇ ਚੌਗਿਰਦੇ ਝਾਤੀ ਮਾਰੋ, ਤੁਹਾਡੇ ਜੋ ਦੋਸਤ ਨੇ ਉਹ ਹਿੰਦੂ ਨੇ, ਮੁਸਲਿਮ ਨੇ, ਸਿੱਖ ਨੇ, ਉਹ ਤੁਹਾਡਾ ਆਪਸ 'ਚ ਕਿੰਨਾ ਪਿਆਰ ਹੈ।
ਹੂੰ ਹੂੰ ਹੂੰ
ਤੇ ਜਦੋਂ ਉਹ ਪਿਆਰ ਨੂੰ ਕੰਸੀਡਰ ਕਰੋਗੇ ਫਿਰ ਉਹ ਨਫ਼ਰਤ ਕਿੱਥੇ ਹੈ?
ਹੂੰ ਤੁਸੀਂ ਹਿੰਦੂ, ਸਿੱਖ, ਬਾਕੀ ਧਰਮਾਂ ਨੂੰ ਕਿਵੇਂ ਇੱਕ ਇਨਸਾਨ ਦੇ ਤੌਰ ਤੇ ਵੇਖਦੇ ਹੋ ਕਿ ਇੱਕ ਧਾਰਮਿਕ ਦੇ ਤੌਰ ਤੇ ਵੇਖਦੇ ਹੋ?
ਇੱਕ ਇਨਸਾਨ ਦੇ ਤੌਰ ਤੇ ਦੇਖਦੇ ਹਾਂ ਜੀ। ਕਦੇ ਵੀ ਕੋਈ ਧਰਮ ਬੁਰਾ ਨਹੀਂ ਹੈ, ਚਾਹੇ ਸਿੱਖੀਜ਼ਮ ਹੈ, ਹਿੰਦੂਇਜ਼ਮ ਹੈ, ਇਸਲਾਮ ਹੈ ਜਾਂ ਕ੍ਰਿਸਚੀਅਨਿਟੀ ਹੈ, ਕੋਈ ਵੀ ਧਰਮ ਇਨਸਾਨੀਅਤ ਦੇ ਖਿਲਾਫ ਨਹੀਂ ਹੈ।
ਹੂੰ ਹੂੰ ਹੂੰ
ਹਰ ਧਰਮ ਦੂਸਰੇ ਦੀ ਮਦਦ ਕਰਨਾ ਸਿਖਾਉਂਦਾ ਹੈ, ਹਰ ਧਰਮ ਕਿਸੇ ਨਾਲ ਨਾਇਨਸਾਫੀ ਕਰਨੀ ਨਹੀਂ ਸਿਖਾਉਂਦਾ, ਹਰ ਧਰਮ ਇਮਾਨਦਾਰੀ ਨਾਲ ਆਪਣੀ ਕਿਰਤ ਕਰਨੀ ਸਿਖਾਉਂਦਾ ਹੈ।
ਜੀ ਜੀ ਜੀ। ਤਾਂ ਤੁਹਾਨੂੰ ਇਹ ਔਖਾ ਨਹੀਂ ਲੱਗਾ ਕਿ ਯਾਰ ਮੈਂ ਇੱਕ ਪੰਜਾਬ ਵਕਨ ਦਾ ਸੂਬਾ ਜਾਂ ਦੇਸ਼ ਦੇ ਜੋ ਅੱਜ ਹਾਲਾਤ ਨੇ ਸੀ, ਕਿਉਂਕਿ we are not a political people, ਤੁਸੀਂ ਇੱਕ ਰਾਜਨੀਤਿਕ ਨਹੀਂ ਹੋ, ਤੇ ਅੱਜ ਕੱਲ੍ਹ ਤਾਂ ਇੱਕ ਔਰਾ ਹੀ ਇੱਦਾਂ ਦਾ ਸੈੱਟ ਹੋ ਚੁੱਕਾ ਕਿ ਯਾਰ ਧਰਮ ਦੇ ਨਾਮ ਦੇ ਉੱਤੇ ਕੰਮ ਕਰੋ, ਤੇ ਉਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਲੱਗਾ ਨਹੀਂ ਕਿ ਯਾਰ ਮੈਂ ਕਿਤੇ ਬਹੁਤ ਬੋਨਾ ਰਹਿ ਜਾਵਾਂਗਾ ਉਹਦੇ ਵਿੱਚ?
ਜੀ ਰਹਿ ਜਾਂਗੇ ਬੋਨਾ ਸਰ। ਦੇਖੋ, ਅਸੀਂ ਜੋ ਕੰਮ ਕਰ ਰਹੇ ਹਾਂ, ਅਸੀਂ ਕੋਈ ਅਵਾਰਡ ਰਿਵਾਰਡ ਲਈ ਨਹੀਂ ਕਰ ਰਹੇ।
ਹੂੰ ਹੂੰ ਹੂੰ
ਜੋ ਵੀ ਕੰਮ ਕੀਤਾ ਉਹ ਗੁਰੂ ਸਾਹਿਬ ਨੇ ਜੋ ਸਿਧਾਂਤ ਦਿੱਤੇ ਆ ਸਾਨੂੰ, ਉਹ ਸਿਧਾਂਤਾਂ 'ਤੇ ਚੱਲਦੇ ਆ, ਹਮੇਸ਼ਾ ਕੀਤੇ ਆ, ਤੇ ਉਹ ਫਲ ਦੇਣ ਵਾਲਾ ਪਰਮਾਤਮਾ।
ਹੂੰ
ਅਸੀਂ ਬੋਨੇ ਰਹਿ ਜਾਈਏ, ਵੱਡੇ ਰਹਿ ਜਾਈਏ, ਉਹ ਮੈਟਰ ਨਹੀਂ ਕਰਦਾ।
ਹੂੰ ਹੂੰ
ਮੈਟਰ ਕਰਦਾ ਹੈ ਕਿ ਅਸੀਂ ਦੁਨੀਆ ਨੂੰ ਇੱਕ ਅੱਛਾ ਮੈਸੇਜ ਦੇ ਰਹੇ ਹਾਂ, ਉਹ ਚੀਜ਼ ਮੈਟਰ ਕਰਦੀ ਹੈ।
ਜੀ। ਤੇ ਕਿਉਂਕਿ ਅੱਜ ਕੱਲ੍ਹ ਇੱਕ ਧਾਰਮਿਕ ਕੱਟੜਤਾ, ਕੜਵਾਹਟ ਜਿਹਨੂੰ ਅਸੀਂ ਕਹਿੰਦੇ ਹਾਂ, ਕੱਟ ਕੱਟੜਤਾ ਨਹੀਂ ਹੈ ਖੈਰ, ਕੜਵਾਹਟ ਜਿਹੜੀ ਹੈ ਉਹ ਬਹੁਤ ਵੱਧਦੀ ਜਾ ਰਹੀ ਦਿਨੋਂ ਦਿਨ।
ਇਹੀ ਇੱਕ ਰੀਜ਼ਨ ਹੈ ਖੰਨਾ ਜੀ, ਜੋ ਅਸੀਂ ਇੰਟਰਫੇਥ ਨੂੰ ਲੈ ਕੇ ਕੰਮ ਕਰਦੇ ਹਾਂ, ਜੋ ਛੋਟੇ ਬੱਚੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਅਸੀਂ ਇੰਟਰਫੇਥ ਦੇ ਲੈਵਲ 'ਤੇ ਲਿਆ ਕੇ ਕੰਮ ਕਰਾਉਂਦੇ ਹਾਂ।
ਹੂੰ ਕੀ ਕਰਦੇ ਹੋ?
ਅਸੀਂ ਜਿਸ ਤਰ੍ਹਾਂ ਪਲਾਂਟੇਸ਼ਨ ਡਰਾਈਵ ਕਰਦੇ ਹਾਂ, ਐਨਵਾਇਰਮੈਂਟ ਲਈ ਕੰਮ ਕਰਦੇ ਹਾਂ, ਕੋਈ ਮੈਡੀਕਲ ਕੈਂਪਸ ਕਰਦੇ ਹਾਂ, ਜੋ ਵੀ ਸਮਾਜ ਸੇਵਾ ਦਾ ਕੋਈ ਕੰਮ ਕਰਦੇ ਹਾਂ, ਅਸੀਂ ਉਹ ਸਭ ਧਰਮਾਂ ਨੂੰ ਨਾਲ ਜੋੜ ਕੇ ਕੰਮ ਕਰਦੇ ਹਾਂ, ਸਭ ਧਰਮਾਂ ਨੂੰ ਜੋੜ ਕੇ।
ਹੂੰ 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 ਸਭ ਧਰਮਾਂ ਨੂੰ ਪਾਰਟਿਕੂਲਰ ਜਿਸ ਤਰ੍ਹਾਂ ਇੱਕ ਕਿਹਾ ਜਾਂਦਾ ਕਿ ਸਿੱਖ ਕਮਿਊਨਿਟੀ ਦੇ ਵਿੱਚ ਜਾ ਕੇ ਸਿੱਖਾਂ ਦੇ ਬੱਚਿਆਂ ਵਾਸਤੇ ਇੱਦਾਂ ਕਰਨਾ ਜਾਂ ਹਿੰਦੂਆਂ ਦੇ ਬੱਚਿਆਂ ਵਾਸਤੇ ਇੱਦਾਂ ਕਰਨਾ, ਉਹ ਚੀਜ਼ ਨਹੀਂ ਹੈ।
ਉਹ ਚੀਜ਼ ਨਹੀਂ ਹੈ ਜੀ, ਉਹ ਚੀਜ਼ ਬਿਲਕੁਲ ਨਹੀਂ ਹੈ। Because ਅਸੀਂ ਇੱਕ ਔਰਾ ਚੇਂਜ ਨਹੀਂ ਕਰ ਸਕਦੇ, ਬਟ ਜਿੰਨਾ ਕੁ ਚੇਂਜ, ਜਿੰਨਾ ਕੁ ਯੂਥ ਅਸੀਂ ਇੱਕ ਦਿਸ਼ਾ ਤੇ ਪਾ ਸਕਦੇ ਹਾਂ, ਉਹਨਾਂ ਕੁ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਹੂੰ
ਇਸ ਤਰ੍ਹਾਂ ਚਲੋ ਮੇਰੇ ਵਰਗੇ ਲੋਕ ਹੋਰ ਮੋਟੀਵੇਟ ਹੋਣਗੇ। ਅੱਜ ਸ਼ਿਕਾਗੋ ਯੂਨੀਵਰਸਿਟੀ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਵੱਡਾ ਆਨਰ ਦਿੱਤਾ ਹੈ, ਉਹ ਆਨਰ ਨੂੰ ਦੇਖ ਕੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਲੋਕਾਂ ਨੂੰ ਪਤਾ ਲੱਗੇਗਾ ਕਿ ਇੱਕ ਛੋਟੀ ਜਿਹੀ ਕੋਸ਼ਿਸ਼ ਨੇ ਕਿੰਨਾ ਵੱਡਾ ਇੱਕ ਸਨਮਾਨ ਦਵਾਇਆ, ਉਹਦੇ ਨਾਲ ਮੇਰੇ ਵਰਗੇ ਮੈਂ ਸਮਝਦਾ ਕਿ ਸੈਂਕੜੇ ਨੌਜਵਾਨਾਂ ਨੂੰ ਇੱਕ ਪ੍ਰੇਰਨਾ ਮਿਲੇਗੀ ਕਿ ਅਸੀਂ ਵੀ ਇਸ ਤਰ੍ਹਾਂ ਦੇ ਕੰਮ ਕਰੀਏ ਤੇ ਸਾਨੂੰ ਵੀ ਇੱਕ ਰੈਕਗਨਾਈਜੇਸ਼ਨ ਮਿਲੇਗੀ।
ਹੂੰ
ਸੋ ਇਹ ਇੱਕ ਸਮਝੋ ਕਿ ਸੋਚ ਰਹੇ ਹਾਂ ਕਿ ਕਦਮ ਚੱਲਣੇ ਸ਼ੁਰੂ ਕੀਤੇ ਹੈ, ਕਾਫਲਾ ਪਰਮਾਤਮਾ ਖੁਦ ਬਣਾਏਗਾ।
ਤੁਹਾਨੂੰ ਅੱਛਾ, ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਕੰਮ ਕਰਦੇ, ਤੇ ਇਕੱਲਾ ਹਰਮੀਤ ਸਲੂਜਾ ਨਹੀਂ ਹੈ, ਪਰ ਹਰਮੀਤ ਸਲੂਜਾ ਦੀ ਹੀ ਸਿਲੈਕਸ਼ਨ ਕਿਉਂ ਹੋਈ?
ਜੀ ਜੀ ਇਹ ਹੁਣ ਇਸ ਗੱਲ ਦਾ ਜਵਾਬ ਮੈਂ ਨਹੀਂ ਦੇ ਸਕਦਾ, because university ਨੂੰ ਮੇਰਾ ਨਾਮ ਰਿਕਮੈਂਡ ਹੋਇਆ ਕਿਸੇ ਵੱਲੋਂ ਜਾਂ ਮੇਬੀ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਦੇਖਿਆ ਹੋਏਗਾ।
ਅੱਛਾ ਜੀ ਹੂੰ ਹੂੰ
ਮੇਰੇ ਮੈਨੂੰ ਯੂਨੀਵਰਸਿਟੀ ਨੇ ਅਪਰੋਚ ਕੀਤਾ ਸੀ ਅੱਜ ਤੋਂ ਲਗਭਗ, ਮੈਨੂੰ ਈਮੇਲ ਆਇਆ ਸੀ ਉਹਨਾਂ ਦਾ, ਉਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਤੁਸੀਂ ਜੋ ਇੰਟਰਫੇਥ ਹਾਰਮੋਨੀਜ਼ 'ਤੇ ਕੰਮ ਕੀਤਾ ਹੈ, ਐਨਵਾਇਰਮੈਂਟ 'ਤੇ ਕੰਮ ਕੀਤਾ ਹੈ, ਸੋਸ਼ਲ ਵਰਕ ਕੀਤਾ ਹੈ, ਅਸੀਂ ਉਹਦੇ ਲਈ ਤੁਹਾਨੂੰ ਆਨਰ ਕਰਨਾ ਚਾਹੁੰਦੇ ਹਾਂ।
ਅੱਛਾ, ਤੁਹਾਨੂੰ ਫੋਨ ਆਇਆ? ਹਾਂ, ਉਹਨਾਂ ਕੀ ਕਿਹਾ? ਹੂੰ
ਉਹਨਾਂ ਨੇ
ਪਹਿਲੇ ਤਾਂ ਤੁਸੀਂ ਘਬਰਾ ਨਹੀਂ ਗਏ ਕਿ ਇਹ ਕੀ ਹੋ ਗਿਆ? ਪਹਿਲੇ ਤੁਸੀਂ ਸਮਝਿਆ ਕਿ ਸ਼ਾਇਦ ਫਰਾਡ ਵੀ ਹੋ ਸਕਦਾ।
ਬਹੁਤ ਸਾਰੇ ਫਰਾਡਸ ਹੁੰਦੇ ਆ, ਬਟ ਮੈਂ ਫਿਰ ਉਹਨਾਂ ਦੀ ਵੈਬਸਾਈਟ ਔਰ ਕੰਟੈਕਟਸ ਦੇਖੇ ਤੇ ਉਹਨਾਂ ਦੇ ਦਿੱਲੀ ਜੋ ਸਬੋਰਡੀਨੇਟਸ ਨੇ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ।
ਹੂੰ ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਸਾਰੇ ਆਪਣੇ ਜੋ ਅਵਾਰਡਸ ਆਲਰੇਡੀ ਪਹਿਲਾਂ ਮਿਲ ਚੁੱਕੇ ਹੈ, ਜਿਸ ਤਰ੍ਹਾਂ World Book of Records London ਵੱਲੋਂ ਮੈਨੂੰ ਸਰਟੀਫਿਕੇਟ ਆਫ ਕਮਿਟਮੈਂਟ ਮਿਲ ਚੁੱਕਾ ਹੈ, ਇੰਡੀਆ ਦੇ ਟੌਪ ਹੰਡਰਡ ਇਨਫਲੂਐਂਸਰਸ ਦੇ ਵਿੱਚ ਮੇਰਾ ਨਾਮ ਆ ਚੁੱਕਿਆ ਹੈ।
ਹੂੰ ਹੂੰ
ਉਸ ਤੋਂ ਇਲਾਵਾ ਦੈਨਿਕ ਜਾਗਰਣ ਗਰੁੱਪ ਵੱਲੋਂ ਮੈਨੂੰ ਲਾਸਾਨੀ ਯੋਧੇ ਦਾ ਸਨਮਾਨ ਮਿਲਿਆ, ਗਵਰਨਮੈਂਟ ਆਫ ਪੰਜਾਬ ਵੱਲੋਂ ਮੈਨੂੰ ਸਰਟੀਫਿਕੇਟ ਆਫ ਐਪਰੀਸੀਏਸ਼ਨ ਮਿਲਿਆ, ਪਾਰਲੀਮੈਂਟ ਆਫ ਰਿਲੀਜਨ ਜੋ ਹੈ ਕੋਲਕਾਤਾ ਦੇ ਵਿੱਚ ਉਹਨਾਂ ਵੱਲੋਂ ਮੈਨੂੰ ਬੈਜ ਆਫ ਆਨਰ ਮਿਲਿਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੇ ਛੋਟੇ ਛੋਟੇ ਬਹੁਤ ਸਨਮਾਨ ਨੇ ਉਹ ਜੋ ਮੈਨੂੰ ਮਿਲ ਚੁੱਕੇ ਆ ਆਲਰੇਡੀ।
ਹੂੰ ਹੂੰ ਹੂੰ
ਮੇਬੀ ਉਹਨਾਂ ਨੇ ਡਾਟਾ, ਉਹਨਾਂ ਦਾ ਇੱਕ ਆਪਣਾ ਕੋਈ ਪ੍ਰੋਟੋਕੋਲ ਹੋਏਗਾ, ਉਹ ਡਾਟਾ ਇਕੱਠਾ ਕਰਕੇ ਉਹਨਾਂ ਨੇ ਮੇਰੇ ਕੋਲ ਮੇਰੀ ਸਾਰੇ ਕੰਮਾਂ ਦੀ ਡਿਟੇਲਸ ਮੰਗੀਆਂ, ਉਹ ਮੈਂ ਸਭ ਡਿਟੇਲਸ ਭੇਜੀਆਂ, ਫਿਰ ਉਹਨਾਂ ਨੇ ਰਿਵਿਊ ਕੀਤਾ।
ਜੀ ਹੂੰ ਹੂੰ
I think ਜੂਨ ਦੇ ਫਸਟ ਵੀਕ ਫਿਰ ਮੈਨੂੰ ਕਨਫਰਮੇਸ਼ਨ ਆਈ ਸੀ ਕਿ ਅਸੀਂ ਤੁਹਾਨੂੰ ਆਨਰੇਰੀ ਡਾਕਟਰੇਟ ਦੇ ਨਾਲ ਜੋ ਹੈ ਸਨਮਾਨ ਕਰਨਾ ਚਾਹੁੰਦੇ ਹਾਂ ਤੇ ਸਾਡੀ ਉਨੱਤੀ ਤਰੀਕ ਨੂੰ ਦਿੱਲੀ ਕਨਵੋਕੇਸ਼ਨ ਹੈ, ਤੁਸੀਂ ਪਲੀਜ਼ ਉੱਥੇ ਜੁਆਇਨ ਕਰੋ।
ਹੂੰ ਜੀ, ਤੇ ਡਾਕਟਰ ਹਰਮੀਤ ਸਲੂਜਾ ਕਹਿ ਸਕਦੇ ਤੁਹਾਨੂੰ?
ਜੀ ਬਿਲਕੁਲ ਕਹਿ ਸਕਦੇ, ਆਫੀਸ਼ੀਅਲੀ ਕਹਿ ਸਕਦੇ।
ਜੀ, ਹੋਰ ਕੀ। ਅੱਛਾ, ਹੋਰ ਕਿਹੜੇ ਕੰਮ ਨੇ ਜਿਹੜੇ ਤੁਹਾਡੇ ਵੱਲੋਂ ਇਸ ਵੇਲੇ ਕੀਤੇ ਜਾ ਰਹੇ ਜੇ, ਜਿਹੜੇ ਕਿ ਹਾਰਮਨੀ ਜਿਹੜੀ ਖਾਸ ਕਰਕੇ ਜਿਹਦੇ ਵਿੱਚ ਕੀ ਇਨਸਾਨੀਅਤ ਦਾ ਭਲਾ ਹੋਵੇ? ਅਸੀਂ ਕਿਸੇ ਧਰਮ ਦੀ ਗੱਲ ਨਹੀਂ ਕਰ ਰਹੇ, ਇਨਸਾਨੀਅਤ ਦੀ ਗੱਲ ਕਰ ਰਹੇ ਹਾਂ।
ਦੇਖੋ ਖੰਨਾ ਜੀ, ਬੇਸਿਕਲੀ ਅਸੀਂ ਐਨਵਾਇਰਮੈਂਟ ਔਰ ਹੈਲਥ ਕੇਅਰ 'ਤੇ ਕੰਮ ਕਰਦੇ ਹਾਂ। ਅਸੀਂ ਮੈਡੀਕਲ ਕੈਂਪਸ ਰੂਟੀਨ ਦੇ ਵਿੱਚ ਲਗਾਉਂਦੇ ਰਹਿੰਦੇ ਹਾਂ, ਜਿੱਥੇ ਵੀ ਕੋਈ ਜਿਸ ਤਰ੍ਹਾਂ ਹੁਣ ਡੇਂਗੂ ਸ਼ੁਰੂ ਹੋ ਜਾਏਗਾ, ਅਸੀਂ ਡੇਂਗੂ ਦੀ ਟੈਸਟਿੰਗ ਲਈ ਸਾਡੇ ਕੋਲ ਆਪਣੀ ਪੈਥੋਲੋਜੀ ਹੈ, ਜਿਹਦੇ 'ਚ ਅਸੀਂ ਮਤਲਬ ਬਿਲਕੁਲ ਕੋਸਟ ਪ੍ਰਾਈਸ 'ਤੇ ਡੇਂਗੂ ਟੈਸਟ ਕਰ ਦਿੰਦੇ ਹਾਂ, ਅਤੇ ਆਪਣੇ ਕੋਲ ਮੈਡੀਕਲ ਸਟੋਰ ਹੈ ਜਿੱਥੇ ਅਸੀਂ ਕੰਟਰੋਲ ਪ੍ਰਾਈਸ 'ਤੇ ਮੈਡੀਸਿਨਸ ਦਿੰਦੇ ਹਾਂ।
ਹੂੰ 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 ਜੀ
ਤਾਂ ਉਸ ਤਰ੍ਹਾਂ ਦੇ ਦੇਖੋ ਅੱਜ ਕੱਲ੍ਹ ਮੇਨ ਬੇਸਿਕ ਨੀਡ ਜੋ ਹੈ ਉਹ ਮੈਡੀਕਲ ਔਰ ਐਜੂਕੇਸ਼ਨ ਦੀ ਹੈ, ਅਤੇ ਅਸੀਂ ਥੋੜ੍ਹਾ ਜਿਹਾ ਮੈਡੀਕਲ ਔਰ ਐਨਵਾਇਰਮੈਂਟ ਇਹ ਦੋ ਚੀਜ਼ਾਂ ਨੂੰ for all for all no for all for all anyone can get,
ਜੀ For all, on not for only for Sikhs, anyone can come. ਮਤਲਬ ਜੋ ਇੱਕ ਨਿਯਮ ਸ- ਲਾਗੂ ਹੋਏਗਾ, ਸਾਰਿਆਂ ਤੇ ਲਾਗੂ ਹੋਏਗਾ।
ਉਹ ਸਾਰਿਆਂ 'ਤੇ ਲਾਗੂ ਹੋਏਗਾ।
ਬੰਬੇ 'ਚ ਵੀ ਤੁਹਾਡੇ ਵੱਲੋਂ ਕੁਝ ਕੀਤਾ ਗਿਆ ਸਨਮਾਨ ਜੀ?
ਨਹੀਂ, ਬੰਬੇ ਦੇ ਵਿੱਚ ਦੇਖੋ ਜੀ, ਸਾਡੇ ਮਾਰਗਦਰਸ਼ਕ ਜਾਂ ਸਾਡੇ ਮੈਂਟੋਰ ਕਹਿ ਦਈਏ, ਸਾਰੀ ਇੰਡੀਆ ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ, ਜੋ ਐਸ ਜੀ ਪੀ ਸੀ ਦੇ ਨੋਮੀਨੇਟਿਡ ਕੋਆਪਟਡ ਮੈਂਬਰ ਨੇ ਮਹਾਰਾਸ਼ਟਰ ਤੋਂ, ਪਲੱਸ ਗੁਰੂ ਨਾਨਕ ਖਾਲਸਾ ਕਾਲਜ ਦੇ ਚੇਅਰਮੈਨ ਨੇ, ਉਹਦੇ ਨਾਲ ਜੋ ਬਿਜ਼ਨਸ ਹੀ ਕੀਤਾ ਉਹਨਾਂ ਦਾ Bawa group of companies, Bawa group of hotels, ਉਹਦੇ ਚੇਅਰਮੈਨ ਨੇ।
ਹੂੰ ਜੀ ਹੂੰ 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 ਹੂੰ
ਉਹਨਾਂ ਵੱਲੋਂ ਬੰਬੇ ਦੇ ਖਾਲਸਾ ਕਾਲਜ ਦੇ ਵਿੱਚ ਇੱਕ ਦੁਨੀਆ ਦਾ ਸਭ ਤੋਂ ਸਸਤਾ ਐਮ ਆਰ I ਔਰ ਸਿਟੀ ਸਕੈਨ ਸੈਂਟਰ ਸ਼ੁਰੂ ਕੀਤਾ ਗਿਆ, ਜਿੱਥੇ ਕਿ ਕੋਈ ਵੀ ਅਗਰ ਲੋੜਵੰਦ ਹੈ ਜੋ ਬਿਲੋ ਪਾਵਰਟੀ ਲਾਈਨ ਸਰਟੀਫਾਈਡ ਹੈ, ਉਹਨੂੰ ਦਸ ਰੁਪਏ ਦੇ ਵਿੱਚ ਉੱਥੇ ਐਮ ਆਰ ਆਈ ਜੋ ਕਰਕੇ ਦਿੱਤੀ ਜਾਂਦੀ ਹੈ ਔਰ ਦਸ ਰੁਪਏ ਦੇ ਵਿੱਚ ਸੀਟੀ ਸਕੈਨ ਕੀਤਾ ਜਾਂਦਾ ਹੈ ਉਹਨਾਂ ਦਾ ਜੀ।
ਹੂੰ ਜੀ ਦਸ ਰੁਪਏ 'ਚ। ਦਸ ਰੁਪਏ 'ਚ।
ਔਰ ਜੋ ਬਿਲੋ ਪਾਵਰਟੀ ਲਾਈਨ ਨਹੀਂ ਹੈ, ਉਹਨਾਂ ਨੂੰ ਅਸੀਂ ਅਠਾਰਾਂ ਸੌ ਰੁਪਏ ਦੇ ਵਿੱਚ ਐਮ ਆਰ ਆਈ ਔਰ ਹਜ਼ਾਰ ਰੁਪਏ ਦੇ ਵਿੱਚ ਸੀਟੀ ਸਕੈਨ ਕਰਕੇ ਦੇ ਰਹੇ ਹਾਂ, ਜੋ ਇੰਡੀਆ ਨਹੀਂ ਪੂਰੇ ਵਰਲਡ ਦੇ ਵਿੱਚ ਸਭ ਤੋਂ ਸਸਤਾ ਹੈ।
ਹੂੰ ਸਭ ਤੋਂ ਸਸਤਾ।
ਔਰ ਉਹ ਜੋ ਅਠਾਰਾਂ ਸੌ ਔਰ ਇੱਕ ਹਜ਼ਾਰ ਰੁਪਏ ਦੇ ਵਿੱਚ ਐਮ ਆਰ ਆਈ ਔਰ ਸੀਟੀ ਸਕੈਨ ਹੋ ਰਿਹਾ, ਉਹਦੇ ਲਈ you need not to get any recommendation for anyone.
ਹੂੰ ਹੂੰ
ਕੋਈ ਉੱਥੇ ਮੁਸਲਿਮ ਆ ਜਾਏਗਾ, ਕੋਈ ਉੱਥੇ ਹਿੰਦੂ ਆ ਜਾਏਗਾ, ਕੋਈ ਉੱਥੇ ਸਿੱਖ ਆ ਜਾਏਗਾ, ਤੁਹਾਨੂੰ ਕੋਈ ਸਰਟੀਫਿਕੇਟ, ਕੋਈ ਪੇਪਰ ਦਿਖਾਉਣ ਦੀ ਲੋੜ ਨਹੀਂ।
ਹੂੰ ਹੂੰ ਹੂੰ
Just your doctor slip, your Aadhaar card, ਤੁਸੀਂ ਉਹ ਦਿਖਾਓਗੇ ਔਰ ਤੁਹਾਡੀ ਐਮ ਆਰ ਆਈ ਔਰ ਸੀਟੀ ਸਕੈਨ ਇਹ ਕੰਟਰੋਲਡ ਪ੍ਰਾਈਸ ਤੇ ਹੋ ਜਾਏਗਾ।
ਜੀ।
ਔਰ ਵਰਲਡ ਦੀਆਂ ਹੁਣ ਤੱਕ ਦੀਆਂ ਸਭ ਤੋਂ ਜੋ ਲੇਟੈਸਟ ਮਾਡਲ ਦੀਆਂ ਸੀਮਨਸ ਦੀਆਂ ਮਸ਼ੀਨਸ ਹੈ, ਉਹ ਉੱਥੇ ਇਕਵਿਪਡ ਨੇ।
ਹੂੰ ਜੀ। ਤਾਂ ਬਿਲਕੁਲ ਜੇਕਰ ਅਸੀਂ ਬੰਬੇ ਦੀ ਗੱਲ ਕਰਾਂਗੇ ਤਾਂ ਉੱਥੇ ਬਹੁਤ ਜ਼ਿਆਦਾਤਰ ਲੋਕ ਵਰਤਾਤ ਜਰਾ ਜਾਂ ਹਿੰਦੂਆਂ ਦੀ ਹੋਏਗੀ ਜਾਂ ਮੁਸਲਮਾਨ ਦੀ ਹੋਏਗੀ, ਸਿੱਖ ਬਹੁਤ ਘੱਟ ਹੁੰਦੇ।
ਮੁਸਲਮਾਨ, ਸਿੱਖ ਬਹੁਤ ਮਾਈਨੋਰਿਟੀ ਨੇ ਬੰਬੇ 'ਚ, ਹਿੰਦੂ ਔਰ ਮੁਸਲਿਮ ਜ਼ਿਆਦਾ।
ਤੇ ਪਰ ਉੱਥੇ ਜਦੋਂ ਖੋਲ੍ਹਿਆ ਤੇ ਉਹ ਫਿਰ ਕੀ ਸੋਚ ਲੈ ਕੇ ਖੋਲ੍ਹਿਆ ਗਿਆ?
ਉਹ ਸੋਚ ਸਾਡੇ ਬਾਬਾ ਜੀ ਦਾ ਵਿਜ਼ਨ ਸੀ ਜੀ, ਸਰਦਾਰ ਗੁਰਿੰਦਰ ਸਿੰਘ ਬਾਬਾ ਜੀ ਦਾ, ਕਿ ਅਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਇੱਕ ਮੈਡੀਕਲ ਲੰਗਰ ਸ਼ੁਰੂ ਕਰਨਾ ਹੈ, ਕਿਉਂਕਿ ਵਿੱਦਿਆ ਦਾ ਲੰਗਰ ਆਲਰੇਡੀ ਗੁਰੂ ਨਾਨਕ ਖਾਲਸਾ ਕਾਲਜ ਜੋ ਅਦਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਪਿਛਲੇ ਕਈ ਸਾਲਾਂ ਤੋਂ ਬਾਬਾ ਜੀ ਉੱਥੇ ਚੇਅਰਮੈਨ ਨੇ ਔਰ ਕਾਲਜ ਨੂੰ ਕਾਫੀ ਅੱਛੇ ਮੁਕਾਮ ਤੇ ਲੈ ਕੇ ਗਏ ਨੇ ਉਹ।
ਹੂੰ ਅੱਛਾ। ਹੂੰ ਹੂੰ ਹੂੰ
ਔਰ ਇਸ ਵੇਲੇ ਸਪੋਰਟਸ ਦੇ ਵਿੱਚ ਐਂਟਾਇਰ ਮਹਾਰਾਸ਼ਟਰ ਦੇ ਵਿੱਚ ਪਿਛਲੇ ਲਗਾਤਾਰ ਚਾਰ ਸਾਲਾਂ ਤੋਂ ਨੰਬਰ ਇੱਕ ਗੁਰੂ ਨਾਨਕ ਖਾਲਸਾ ਕਾਲਜ ਹੈ।
ਹੂੰ ਜੀ।
ਤੇ ਉਹ ਕਹਿ ਰਹੇ ਸੀ ਕਿ ਐਜੂਕੇਸ਼ਨ ਦਾ ਲੰਗਰ ਤਾਂ ਅਸੀਂ ਚਲਾ ਹੀ ਰਹੇ ਹਾਂ ਬਹੁਤ ਸਾਲਾਂ ਤੋਂ, ਅਸੀਂ ਮੈਡੀਕਲ ਲੰਗਰ ਨਾਲ ਚਲਾਉਣਾ ਹੈ।
ਜੀ।
ਔਰ ਉਹਦੇ ਨਾਲ ਨਾਲ ਉੱਥੇ ਹਾਈਟੈਕ ਪੈਥੋਲੋਜੀ ਮਸ਼ੀਨਸ ਵੀ ਇੰਸਟਾਲ ਕੀਤੀਆਂ ਉਹਨਾਂ ਨੇ ਔਰ ਤੇਰਾਂ ਤੇਰਾਂ ਕੈਮਿਸਟ ਸ਼ਾਪ ਉੱਥੇ ਖੁੱਲ੍ਹਿਆ, ਜਿਹਦੇ ਉੱਪਰ ਬਿਲਕੁਲ ਡਾਇਰੈਕਟ ਫੈਕਟਰੀ ਪ੍ਰਾਈਸ ਤੇ ਹਰ ਕਿਸੇ ਨੂੰ ਦਵਾਈਆਂ ਜੋ ਮੁਹੱਈਆ ਕਰਾਈਆਂ ਜਾਂਦੀਆਂ ਨੇ।
ਹੂੰ ਅੱਛਾ, ਇਹ ਸਾਰਾ ਜਿਸ ਤਰੀਕੇ ਨਾਲ ਕਰਨਾ ਐਡਾ ਵੱਡਾ ਸਿਸਟਮ ਨੂੰ, ਇਹਦੇ 'ਤੇ ਬਹੁਤ ਟਾਈਮ ਚਾਹੀਦਾ, ਤੇ ਫਿਰ ਫਿਰ ਉਹ ਵਪਾਰ ਜਿਹੜਾ ਤੁਹਾਡਾ ਉਹ ਪ੍ਰਭਾਵਿਤ ਨਹੀਂ ਹੋਇਆ?
ਜੀ। ਨਹੀਂ, ਬਿਲਕੁਲ ਪ੍ਰਭਾਵਿਤ ਨਹੀਂ ਹੁੰਦਾ ਜੀ। ਦੇਖੋ, ਮੇਰੇ ਮਦਰ, ਮੇਰੀ ਫੈਮਿਲੀ ਹਮੇਸ਼ਾ ਮੈਨੂੰ ਸਪੋਰਟ ਕਰਦੀ ਰਹੀ ਹੈ ਕਿ ਤੁਸੀਂ ਪਰਿਵਾਰਕ ਜ਼ਿੰਮੇਵਾਰੀਆਂ, ਆਪਣੀਆਂ ਬਿਜ਼ਨਸ ਦੀਆਂ ਰਿਸਪੌਂਸਿਬਿਲਟੀਜ਼ ਦੇ ਨਾਲ ਨਾਲ ਜੋ ਸਾਡੀ ਸੋਸ਼ਲ ਰਿਸਪੌਂਸਿਬਿਲਿਟੀ ਹੈ, ਉਹ ਜਿੱਥੇ ਵੀ ਕਿਤੇ ਲੋੜ ਹੋਏ ਉਹਦੇ ਲਈ ਅੱਗੇ ਵੱਧ ਕੇ ਜ਼ਰੂਰ ਕੰਮ ਕਰੋ।
ਹੂੰ ਹੂੰ ਹੂੰ
ਔਰ ਮੈਂ ਸਮਝਦਾ ਕਿ ਕਦੇ ਵੀ ਅਸੀਂ ਆਪਣੇ ਵਪਾਰ ਨੂੰ ਸਾਈਡ 'ਤੇ ਕਰਕੇ ਸੋਸ਼ਲ ਕੰਮ ਲਈ ਕਿਸੇ ਐਮਰਜੈਂਸੀ 'ਚ ਵੀ ਚਲੇ ਜਾਂਦੇ ਆ ਨਾ।
ਅੱਛਾ, ਪੈਸਿਆਂ ਦੀ ਘਾਟ ਜੇ ਆ ਜਾਵੇ ਤਾਂ ਫਿਰ ਕੀ ਹੱਲ ਹੈ? ਕਿਉਂਕਿ ਮੇਨ ਕੰਮ ਤਾਂ ਪੈਸੇ ਦਾ ਨਾ, ਕੋਈ ਦੇਖੋ ਐਡਾ ਵੱਡਾ ਇਨਫਰਾਸਟਰਕਚਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਚਲੋ ਉਹ ਤਾਂ ਬਾਵਾ ਗਰੁੱਪ ਨੇ ਉਹ ਆਪਣਾ ਉਹ ਕਰ ਲਿਆ ਸੀ, ਉਹ ਮੰਨ ਲਿਆ, ਲੇਕਿਨ ਅਗਰ ਸ਼ਹਿਰ ਲੈਵਲ 'ਤੇ ਗੱਲ ਕਰ ਲਈਏ, ਪੰਜਾਬ ਲੈਵਲ 'ਤੇ ਗੱਲ ਕਰ ਲਈਏ, ਤਾਂ ਉਹਨੂੰ ਕਿਵੇਂ ਹੈਂਡਲ ਕੀਤਾ ਜਾਂਦਾ?
ਜੀ, ਉਹ ਜੀ ਦੇਖੋ ਖੰਨਾ ਜੀ, ਦੋ ਤਰ੍ਹਾਂ ਨਾਲ ਤੁਸੀਂ ਸਮਾਜ ਸੇਵਾ ਕਰ ਸਕਦੇ ਹੋ, ਇੱਕ ਫਿਜ਼ੀਕਲੀ ਔਰ ਇੱਕ ਫਾਈਨੈਂਸ਼ੀਅਲੀ।
ਜੀ। ਹੂੰ
ਅਸੀਂ ਜੋ ਸੇਵਾ ਕਰ ਰਹੇ ਹਾਂ ਉਹ ਕਰ ਰਹੇ ਹਾਂ ਐਨਵਾਇਰਮੈਂਟ ਦੇ ਉੱਪਰ।
ਹੂੰ
ਮੈਂ ਐਨਵਾਇਰਮੈਂਟ 'ਤੇ ਬਹੁਤ ਸਟੱਡੀ ਕੀਤੀ ਹੈ, ਬਹੁਤ ਰਿਸਰਚ ਕੀਤੀ ਹੈ, ਮੈਂ ਅਲੱਗ-ਅਲੱਗ ਆਰਟੀਕਲਸ ਵੀ ਪੜ੍ਹਦਾ ਰਹਿੰਦਾ।
ਜੀ।
ਔਰ ਗਲੋਬਲ ਲੈਵਲ 'ਤੇ ਜੋ ਗਲੋਬਲ ਵਾਰਮਿੰਗ ਹੈ, ਜਿਸ ਤਰ੍ਹਾਂ ਪਲਾਂਟ ਗ੍ਰੀਨਰੀ ਘਟ ਰਹੀ ਹੈ, ਜੰਗਲ ਕੱਟੇ ਜਾ ਰਹੇ ਨੇ, ਲੈਂਡ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ, ਉਹਦੇ ਕਰਕੇ ਜੋ ਜੋ ਕੰਪਲਿਕੇਸ਼ਨਸ ਆ ਸਕਦੀਆਂ ਨੇ, ਉਹਦੇ ਬਾਰੇ ਕਿਸੇ ਨੂੰ ਐਜੂਕੇਟ ਕਰਨ ਲਈ ਕੋਈ ਫੰਡਸ ਦੀ ਲੋੜ ਨਹੀਂ ਹੁੰਦੀ।
ਜੀ। ਹੂੰ ਜੀ।
ਅਸੀਂ ਆਪਣੀ ਨੌਲੇਜ ਨਾਲ ਕਿਸੇ ਨੂੰ ਕਿੰਨਾ ਐਜੂਕੇਟ ਕਰ ਸਕਦੇ ਹਾਂ ਔਰ ਕਿਸ ਤਰ੍ਹਾਂ ਉਹਨੂੰ ਇੱਕ ਅੱਛਾ ਹਿਊਮਨ ਬੀਇੰਗ ਬਣਨ ਲਈ ਪ੍ਰੇਰਿਤ ਕਰ ਸਕਦੇ ਹਾਂ, ਉਹਦੇ ਲਈ I don't think so ਕਿ ਕਦੀ ਕੋਈ ਫੰਡਸ ਦੀ ਪ੍ਰੋਬਲਮ ਆਏ ਜਾਂ ਫੰਡਸ ਦੀ ਰਿਕੁਆਇਰਮੈਂਟ ਵੀ ਰਹੇ।
ਹੂੰ ਹੂੰ
ਅਸੀਂ ਆਪਣਾ ਟਾਈਮ ਦੇ ਰਹੇ ਹਾਂ, ਉਹ ਵੀ ਇੱਕ ਇਨਵੈਸਟਮੈਂਟ ਹੈ।
ਹੂੰ ਜੀ।
ਜੀ
ਤਾਂ ਉਹ ਇਨਵੈਸਟਮੈਂਟ ਅੱਜ ਤੁਸੀਂ ਸਮਝਦੇ ਹੋ ਇਸ ਡਿਗਰੀ ਦੇ ਤੌਰ 'ਤੇ ਸਾਹਮਣੇ ਆਈ ਹੈ?
ਜੀ ਬਿਲਕੁਲ ਜੀ, ਉਹ ਇਨਵੈਸਟਮੈਂਟ ਦਾ ਹੀ ਇੱਕ ਰਿਟਰਨ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। ਦੇਖੋ, ਤੁਸੀਂ ਇੱਕ ਸਵਾਲ ਕੀਤਾ ਸੀ ਕਿ ਹਰਮੀਤ ਸਿੰਘ ਵਰਗੇ ਬਹੁਤ ਬੰਦੇ ਐਨਵਾਇਰਮੈਂਟ ਲਈ ਕੰਮ ਕਰ ਰਹੇ ਨੇ, ਬਹੁਤ, ਮੈਂ ਕਹਿੰਦਾ ਲੱਖਾਂ ਕਰੋੜਾਂ ਕਰ ਰਹੇ ਨੇ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਬਹੁਤ ਸਾਰੇ ਗੱਲ ਕਰ ਰਹੇ ਨੇ, ਬਿਲਕੁਲ ਬਹੁਤ ਸਾਰੇ ਲੱਖਾਂ ਕਰੋੜਾਂ ਨੇ।
ਤੁਹਾਡੇ 'ਚ ਖਾਸ ਤੁਹਾਡੇ 'ਚ ਖਾਸ ਕੀ ਹੈ?
ਹੂੰ
ਮੇਰੇ 'ਚ ਖਾਸ ਹੈ ਕਿ ਮੈਨੂੰ ਮੇਰੇ ਗੁਰੂ ਨੇ ਚੁਣ ਲਿਆ ਇਸ ਸਨਮਾਨ ਲਈ, ਉਹੀ ਖਾਸ ਹੈ।
ਅੱਛਾ,
ਬਾਕੀ ਮੈਂ ਸਮਝਦਾ ਕਿ ਮੇਰੇ 'ਚ ਕੁਝ ਖਾਸ ਨਹੀਂ, ਮੇਰੇ ਵਰਗੇ ਕਰੋੜਾਂ ਬੰਦੇ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ।
ਹੂੰ
ਬਸ ਗੁਰੂ ਦੀ ਨਿਗਾਹ, ਉਹਨਾਂ ਨੇ ਮੈਨੂੰ ਸਨਮਾਨ ਲਈ ਚੁਣਿਆ ਤੇ ਮੈਨੂੰ ਇਹ ਸਨਮਾਨ ਮਿਲ ਗਿਆ।
ਗੁਰੂ ਦਾ ਸਨਮਾਨ ਹੈ,
ਗੁਰੂ ਗੁਰੂ ਦੀ ਕਿਰਪਾ ਹੈ ਜੀ, ਗੁਰੂ ਦੀ ਬਖਸ਼ਿਸ਼ ਹੈ। ਅਸੀਂ ਇੰਨੇ ਜੋਗੇ ਨਹੀਂ ਹਾਂ ਜਿੰਨਾ ਸਮਰਪਿਤ ਗੁਰੂ ਨੂੰ ਹੈ ਜੀ।
ਸਮਰਪਿਤ ਵੀ ਗੁਰੂ ਨੂੰ ਹੈ। ਅੱਛਾ, ਇਹ ਜਿਹੜੀਆਂ ਜਿਸ ਤਰੀਕੇ ਨਾਲ ਤੁਸੀਂ ਗੱਲਾਂ ਕੀਤੀਆਂ ਕਾਫੀ ਅੱਛੀਆਂ ਲੱਗੀਆਂ, ਕੀ ਸਮਝਦੇ ਹੋ ਕਿ ਸਰਕਾਰਾਂ ਇਹਨਾਂ ਤੋਂ ਵਾਂਝੀਆਂ ਰਹਿ ਗਈਆਂ ਇਸ ਚੀਜ਼ ਨੂੰ ਲੋਕਾਂ ਤੱਕ ਲੈ ਕੇ ਜਾਣ ਦੀ?
ਦੇਖੋ ਖੰਨਾ ਜੀ, ਸਰਕਾਰਾਂ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ ਜੀ, ਔਰ ਅਸੀਂ ਸਮਝੀਏ ਕਿ ਅਸੀਂ ਅਗਰ ਇਹ ਕੈਂਪਸ ਕਰ ਰਹੇ ਹਾਂ ਜਾਂ ਅਸੀਂ ਐਨਵਾਇਰਮੈਂਟਲ ਪ੍ਰੋਗਰਾਮ ਕਰ ਰਹੇ ਹਾਂ ਤੇ ਬਿਨਾਂ ਸਰਕਾਰ ਦੀ ਸਪੋਰਟ ਤੋਂ ਇਹ ਪੋਸੀਬਲ ਵੀ ਨਹੀਂ ਹੈ।
ਹੂੰ ਹੂੰ ਹੂੰ
ਅਸੀਂ ਸਕੂਲਾਂ ਦੇ ਵਿੱਚ ਕੈਂਪਸ ਕਰਦੇ ਹਾਂ, ਮੈਕਸਿਮਮ ਸਾਡਾ ਟਾਰਗੇਟ ਹੁੰਦਾ ਗਵਰਨਮੈਂਟ ਸਕੂਲਸ, ਤੇ ਗਵਰਨਮੈਂਟ ਸਕੂਲਸ ਵਿਦਆਊਟ ਸਰਕਾਰ ਦੇ ਸਹਿਯੋਗ ਤੋਂ ਸਾਨੂੰ ਅਗਰ ਉਹ ਅਲਾਓ ਹੀ ਨਹੀਂ ਕਰਨਗੇ ਕਿ ਤੁਸੀਂ ਆ ਕੇ ਲੈਕਚਰ ਕਰੋ, ਆਪਣੇ ਅਵੇਅਰਨੈਸ ਕੈਂਪਸ ਲਗਾਓ, ਤੇ ਉਹ ਪੋਸੀਬਲ ਨਹੀਂ ਹੈ।
ਹੂੰ ਬਿਲਕੁਲ।
ਸੋ ਸਰਕਾਰਾਂ ਦਾ ਵੀ ਯੋਗਦਾਨ ਆਪਣੀ ਜਗ੍ਹਾ ਪੂਰਾ।
ਅੱਛਾ, ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ, ਪਰ ਤੁਹਾਨੂੰ ਪੋਲੀਟਿਕਸ 'ਚ ਆਉਣਾ ਚਾਹੀਦਾ।
thank you. ਬਿਲਕੁਲ ਵੀ ਨਹੀਂ ਆਵਾਂਗੇ ਜੀ, ਕਦੀ ਨਹੀਂ ਆਵਾਂਗੇ।
ਕਿਉਂ ਨਹੀਂ? ਤੁਸੀਂ ਸਮਾਜ ਦਾ ਭਲਾ ਕਰ ਰਹੇ ਹੋ।
ਦੇਖੋ, ਸਮਾਜ ਦਾ ਭਲਾ ਕਰਨ ਦੇ ਨਾਲ ਨਾਲ ਪਰਮਾਤਮਾ ਨੇ ਆਪਣੇ ਬਿਜ਼ਨਸ ਦਿੱਤੇ ਹੈ ਜੀ, ਅਸੀਂ ਉਹ ਵੀ ਦੇਖਣੇ ਆ, ਆਪਣਾ ਪਰਿਵਾਰ ਹੈ ਉਹ ਵੀ ਦੇਖਣਾ ਹੈ।
ਹੂੰ
ਅਸੀਂ ਸੋਸ਼ਲ ਸਮਾਜ ਸੇਵਾ ਕਰਕੇ ਆਪਣੀ ਜੋ ਕੰਟਰੀਬਿਊਸ਼ਨ ਹੈ ਸਮਾਜ ਨੂੰ ਦੇ ਦਾਂਗੇ, ਪੋਲਿਟਿਕਸ ਕਰਕੇ ਨਹੀਂ।
ਪੋਲੀਟਿਕਸ ਨਹੀਂ ਕਿਉਂਕਿ ਪੋਲੀਟਿਕਸ ਤਾਂ ਵੈਸੇ ਬਹੁਤ ਵਧੀਆ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਤੁਸੀਂ ਤੇ ਉਹ ਕਹਿੰਦੇ ਨਾ ਕਿ ਤੁਹਾਡਾ ਰੌਲਾ ਜਿਹੜਾ ਘੱਟ ਹੈ ਤੇ ਕੰਮ ਜ਼ਿਆਦਾ, ਉਹਨਾਂ ਦਾ ਤੇ ਕੰਮ ਘੱਟ ਰੌਲਾ ਹੀ ਜ਼ਿਆਦਾ ਹੁੰਦਾ।
ਨਹੀਂ, ਬਿਲਕੁਲ ਨਹੀਂ। ਬਹੁਤ ਵਧੀਆ ਖੰਨਾ ਜੀ, ਅੱਜ ਤੱਕ ਕਦੀ ਰੌਲਾ ਨਾ ਪਾਇਆ ਔਰ ਨਾ ਕਦੀ ਤੁਸੀਂ ਰੌਲਾ ਦੇਖੋਗੇ।
ਹੂੰ
ਰੌਲਾ ਪਾਣਾ ਹੀ ਨਹੀਂ ਸਰ। ਕਿਉਂ ਰੌਲਾ ਪਾਣਾ, ਕਿਸ ਲਈ ਪਾਣਾ? ਆਪਣੀ ਇੰਟੈਂਸ਼ਨ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਐਜੂਕੇਟ ਕਰ ਦਈਏ ਸੋ that ਉਹ ਐਨਵਾਇਰਮੈਂਟ ਸੰਭਾਲ ਲੈਣ, ਸੁਸਾਇਟੀ ਸੰਭਾਲ ਲੈਣ ਔਰ ਸਾਂਝੀਵਾਲਤਾ ਸੰਭਾਲ ਲੈਣ। ਜੋ ਭਾਈਚਾਰਕ ਸਾਂਝ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ, ਉਹ ਭਾਈਚਾਰਕ ਸਾਂਝ ਸਾਂਭ ਲੈਣ।
ਅੱਛਾ, ਭਾਈਚਾਰਕ ਸਾਂਝ ਜਿਹੜੀ ਸਾਂਝੀ ਵਾਲਤਾ ਤੋਂ ਅਸੀਂ ਕਿੰਨੇ ਕੁ ਪਿੱਛੇ ਹੋ ਗਏ ਹਾਂ?
ਅਸੀਂ ਬਹੁਤ ਪਿੱਛੇ ਹੋ ਗਏ ਹਾਂ ਜੀ ਇਸ ਵੇਲੇ, ਬਹੁਤ ਜ਼ਿਆਦਾ ਪਿੱਛੇ ਹੋ ਗਏ, ਬਿਲਕੁਲ ਮੰਨਦੇ ਹਾਂ।
ਮੰਨਦੇ ਹਾਂ ਆਪਾਂ?
ਖੰਨਾ ਜੀ, ਮੈਂ ਗੱਲ ਕਰ ਰਿਹਾ ਸੀ, ਗੱਲ ਅੱਧੀ ਰਹਿ ਗਈ, ਤੁਹਾਡਾ ਅਗਲਾ ਸਵਾਲ ਆ ਗਿਆ ਸੀ ਉਹਦੇ ਤੇ। ਮੈਂ ਦੁਬਾਰਾ ਇਹ ਗੱਲ ਕਲੀਅਰ ਕਰ ਦਾਂਗਾ, ਕੋਈ ਵੀ ਧਰਮ, ਕੋਈ ਵੀ ਮਜ਼ਹਬ ਮਜ਼ਹਬ ਬੁਰਾ ਨਹੀਂ ਹੈ।
ਹੂੰ
ਉਹਦੇ ਵਿੱਚ ਕੁਝ ਪਰਸੈਂਟ ਕੁਝ ਲੋਕ ਐਸੇ ਆ ਜਾਂਦੇ ਆ ਜੋ ਇੰਟੈਂਸ਼ਨਲੀ ਕੁਝ ਐਸੀਆਂ ਗੱਲਾਂ ਕਰਦੇ ਆ ਕਿ ਉਹ ਸੈਂਟੀਮੈਂਟਸ ਜਿਹੜੇ ਸਾਡੇ ਰਿਲੀਜੀਅਸ ਨੇ ਉਹ ਭੜਕਾ ਦਿੰਦੇ ਨੇ।
ਹੂੰ ਹੂੰ
ਬਾਕੀ ਬੜੀ ਸਰ ਕੋਈ ਵੀ ਧਰਮ ਹੈ ਉਹ ਬੜਾ ਸਰਲ ਹੈ ਜੀ, ਉਹ ਬਹੁਤ ਸਰਲ ਹੈ
ਤੁਸੀਂ ਇੰਨੇ ਧਰਮਾਂ 'ਚ ਜਾਂ ਲੋਕਾਂ ਨਾਲ ਮਿਲੇ ਹੋ ਜਾਂ ਜਿਸ ਤਰ੍ਹਾਂ ਵੱਡੇ ਵੱਡੇ ਧਰਮ ਆਗੂਆਂ ਨਾਲ ਵੀ ਮੁਲਾਕਾਤ ਕੀਤੀ, ਤੁਹਾਨੂੰ ਕੋਈ ਲੱਗਾ ਕੋਈ ਫਰਕ?
ਜੀ, ਕੋਈ ਫਰਕ ਨਹੀਂ ਲੱਗਿਆ ਜੀ। ਸਾਰੇ ਧਰਮ ਇੱਕ ਬਰਾਬਰ ਹੈ ਜੀ, ਇੱਕੋ ਜਿਹੇ ਹੈ ਸਾਰੇ।
ਇੱਕੋ ਜਿਹੇ। ਅੱਛਾ, ਤੇ ਇਹ ਕੀ ਸਮਝਦੇ ਹੋ ਇਹਨੂੰ ਹੋਰ ਜ਼ਮੀਨੀ ਪੱਧਰ 'ਤੇ ਲੈ ਕੇ ਜਾਣ ਦੀ ਕਿੰਨੀ ਕੁ ਲੋੜ ਹੈ ਕਿ ਜਿੱਦਾਂ ਇੱਕ ਚੰਗਾ ਸੁਨੇਹਾ ਦੇ ਸਕੇ?
ਅਵੇਅਰਨੈਸ, ਅਵੇਅਰਨੈਸ, ਅਵੇਅਰਨੈਸ ਬਹੁਤ ਜ਼ਰੂਰੀ ਹੈ।
ਅਵੇਅਰਨੈਸ।
ਧਰਮ ਦੇ ਲੈਵਲ ਤੇ, ਇੰਟਰਫੇਥ ਲੈਵਲ ਤੇ ਜਿੰਨੀਆਂ ਅਵੇਅਰਨੈਸ ਡਰਾਈਵਸ ਤੁਸੀਂ ਚਲਾ ਲੋਗੇ ਉਨੀਆਂ ਹੀ ਥੋੜ੍ਹੀਆਂ। ਯੂਥ ਨੂੰ ਐਜੂਕੇਟ ਕਰੀਏ ਅਸੀਂ ਕਿ ਇੱਕ YouTube ਦੀ ਤੀਹ ਸੈਕਿੰਡ ਦੀ ਰੀਲ ਕਿਸੇ ਨੂੰ ਕਿੰਨਾ ਐਗਰੈਸ਼ਨ ਚ ਲੈ ਜਾਂਦੀ ਹੈ ਔਰ ਉਹਦੇ ਕੀ ਰਿਜ਼ਲਟ ਨਿਕਲਦੇ ਆ, ਸਭ ਜਾਣਦੇ ਆ।
ਜੀ ਬਿਲਕੁਲ।
ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲੋਕਾਂ ਨੂੰ, ਬੱਚਿਆਂ ਨੂੰ ਜਾਂ ਯੰਗ ਜਨਰੇਸ਼ਨ ਜਿਹੜੀ ਹੈ ਉਹਨੂੰ ਪ੍ਰੈਕਟੀਕਲ ਲੈਵਲ ਤੇ ਸਾਨੂੰ ਐਜੂਕੇਟ ਕਰਨਾ ਚਾਹੀਦਾ ਕਿ ਤੁਸੀਂ ਯਾਰ ਆਪਣਾ ਆਸਾ ਪਾਸਾ ਦੇਖੋ।
ਹੂੰ ਹੂੰ
ਇੱਕ ਫੇਸਬੁੱਕ ਦੀ ਜਾਂ YouTube ਦੀ ਰੀਲ ਡਿਸਾਈਡ ਨਹੀਂ ਕਰੇਗੀ ਕਿ ਕੌਣ ਬੁਰਾ ਔਰ ਕੌਣ ਚੰਗਾ ਹੈ।
ਜੀ ਹੂੰ
ਤੁਸੀਂ ਉਹਦੇ ਬਾਰੇ ਖੁਦ ਐਨਾਲਿਸਿਸ ਕਰੋ। ਰੱਬ ਨੇ ਆਪਣਾ ਦਿਮਾਗ ਦਿੱਤਾ, ਆਪਣੀ ਸੋਚ ਦਿੱਤੀ ਹੈ, ਉਹ ਸੋਚ ਲੈ ਕੇ ਚੱਲੋ।
ਹੂੰ ਕੀ ਸਮਝਦੇ ਹੋ ਕਿ ਸਾਂਝੀ ਵਾਲਤਾ ਦਾ ਜਿਹੜਾ ਸੁਨੇਹਾ ਹੈ ਜੋ ਸਾਨੂੰ ਮਿਲਿਆ ਗੁਰੂ ਸਾਹਿਬਾਨ ਵੱਲੋਂ, ਉਹਦੇ 'ਤੇ ਅਸੀਂ ਦਿਨੋਂ ਦਿਨ ਡਿੱਗਦੇ ਜਾ ਰਹੇ ਕਿ ਉਹ ਅਪ ਹੁੰਦੇ ਜਾ ਰਹੇ ਹਾਂ?
ਅਸੀਂ ਫਿਲਹਾਲ ਤਾਂ ਡਿੱਗਦੇ ਜਾ ਰਹੇ ਹਾਂ ਜੀ, because politics ਜੋ ਹੈ ਅੱਜ ਦੀ ਡੇਟ ਦੇ ਵਿੱਚ ਧਰਮ ਦੇ ਨਾਮ ਤੇ ਹੀ ਵੱਧ ਗਈ ਹੈ ਬਹੁਤ ਜ਼ਿਆਦਾ।
ਜੀ।
ਔਰ ਸਾਂਝੀਵਾਲਤਾ ਦਾ ਅਗਰ ਅਸੀਂ ਮਿਸਾਲ ਦੇਣੀ ਹੋਏ ਤਾਂ ਕਸ਼ਮੀਰੀ ਪੰਡਿਤ ਕਸ਼ਮੀਰ ਤੋਂ ਚੱਲ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਕੋਲ, ਉਦੋਂ ਖਾਲਸਾ ਪੰਥ ਦੀ ਸਥਾਪਨਾ ਵੀ ਨਹੀਂ ਹੋਈ ਸੀ।
ਹੂੰ ਜੀ।
ਤੇ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਤਾ ਕਿ ਤੁਹਾਡੀ, ਜਦੋਂ ਉਹਨਾਂ ਨੇ ਕਿਹਾ ਕਿ ਕੁਰਬਾਨੀ ਮੰਗ ਰਹੀ ਹੈ ਇਸ ਵੇਲੇ ਜੋ ਸਮਾਂ ਹੈ ਉਹ ਇੱਕ ਵੱਡੇ ਸੰਤ ਦੀ ਕੁਰਬਾਨੀ ਮੰਗ ਰਿਹਾ, ਤੇ ਗੁਰੂ ਸਾਹਿਬ ਨੇ ਨੌ ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਕਿਹਾ ਕਿ ਤੁਹਾਡੇ ਤੋਂ ਵੱਡਾ ਸੰਤ ਇਸ ਵੇਲੇ ਹੋਰ ਕੌਣ ਹੋਏਗਾ, ਆਪਣੇ ਪਿਤਾ ਨੂੰ ਵਾਰ ਦਿੱਤਾ।
ਹੂੰ ਹੂੰ ਜੀ। ਹੂੰ
ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਜਦੋਂ ਮੁਗਲਾਂ ਦੇ ਜ਼ੁਲਮ ਬਹੁਤ ਵੱਧ ਗਏ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਪਣਾ ਪੂਰਾ ਸਰਬੰਸ ਵਾਰਤਾ, ਉਹ ਸੀ ਸਾਂਝੀਵਾਲਤਾ।
ਉਸੇ ਸਾਂਝੀਵਾਲਤਾ।
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿੱਖੀ ਦਾ ਧੁਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਦਾ ਨੀਂਹ ਪੱਥਰ ਰੱਖਣ ਲਈ ਇੱਕ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੂੰ ਪਾਲਕੀ ਸਾਹਿਬ ਦੇ ਵਿੱਚ ਬਿਠਾ ਕੇ ਲਾਹੌਰ ਤੋਂ ਅੰਮ੍ਰਿਤਸਰ ਲੈ ਕੇ ਆਂਦਾ, ਉਹ ਸੀ ਸਾਂਝੀਵਾਲਤਾ।
ਹੂੰ
ਦੀਵਾਨ ਟੋਡਰਮਲ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇੱਕ ਜਗ੍ਹਾ ਲੈ ਕੇ ਆਪਣੀ ਪੂਰੀ ਮਤਲਬ ਜ਼ਿੰਦਗੀ ਦੀ ਕਮਾਈ ਲਾ ਕੇ ਉਹ ਜਗ੍ਹਾ ਖਰੀਦ ਲਈ, ਉਹ ਸੀ ਸਾਂਝੀਵਾਲਤਾ। ਔਰ ਉਹ ਸਾਂਝੀਵਾਲਤਾ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ,
ਤੇ ਅੱਜ ਕੀ ਹੈ ਸਾਂਝੀਵਾਲਤਾ?
ਜ਼ਰੂਰਤ ਹੈ, ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਜ਼ਰੂਰ
ਮੈਂ ਕਮੈਂਟ ਨਹੀਂ ਕਰਾਂਗਾ ਸਾਂਝੀਵਾਲਤਾ ਕੀ ਹੈ, ਬਟ ਸਾਂਝੀਵਾਲਤਾ ਤੇ ਕੰਮ ਕਰਨ ਦੀ ਬਹੁਤ ਲੋੜ ਹੈ।
ਜੀ। ਅੱਛਾ, ਡਾਕਟਰੇਟ ਦੀ ਡਿਗਰੀ ਮਿਲ ਗਈ, ਕੀ ਸਮਝਦੇ ਹੋ ਕਿ ਸਫ਼ਰ ਪੂਰਾ ਹੋ ਗਿਆ?
ਨਹੀਂ ਜੀ, ਇਹ ਡਿਗਰੀ ਮਿਲਣ ਨਾਲ ਮੇਰਾ ਕੌਨਫੀਡੈਂਸ, ਮੇਰਾ ਉਤਸ਼ਾਹ ਹੋਰ ਵਧਿਆ, ਸੋ that ਮੈਂ ਤਾਂ ਕਹਾਂਗਾ ਵੀ ਇਹ ਇੱਕ ਮਿਸਾਲ ਮਿਲੀ ਹੈ ਨੌਜਵਾਨਾਂ ਨੂੰ ਕਿ ਸਾਰੇ ਅੱਗੇ ਆਓ, ਇੱਕ ਸਾਂਝੀਵਾਲਤਾ ਦਾ ਸੁਨੇਹਾ ਦਈਏ, ਆਪਣਾ ਵਾਤਾਵਰਨ ਬਚਾਈਏ, ਵਾਤਾਵਰਨ ਦੇ ਨਾਲ ਨਾਲ ਆਪਣਾ ਜੋ ਭਾਈਚਾਰਕ ਸਾਂਝ ਹੈ ਉਹਨੂੰ ਬਚਾਈਏ।
ਹੂੰ ਜਦੋਂ ਕੋਟ ਪਾਇਆ ਕਿੱਦਾਂ ਮਹਿਸੂਸ ਹੋਇਆ?
ਬਹੁਤ ਜ਼ਿਆਦਾ ਫਖਰ ਮਹਿਸੂਸ ਹੋਇਆ ਔਰ ਸ਼ੁਕਰਾਨਾ ਕੀਤਾ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਦਾ ਔਰ ਮਾਤਾ ਪਿਤਾ ਦੀਆਂ ਅਸੀਸਾਂ ਔਰ ਤੁਹਾਡੇ ਭਰਾਵਾਂ ਦਾ ਪਿਆਰ ਜੋ ਇੱਥੇ ਤੱਕ ਲੈ ਕੇ ਆਇਆ।
ਹੂੰ ਤੇ ਹੱਥ 'ਚ ਜਦੋਂ ਡਿਗਰੀ ਫੜੀ ਤੇ ਕੁਛ ਲੱਗਾ ਕਿ ਯਾਰ ਕਿ ਅੱਜ ਵਾਕਈ ਮੇਰਾ ਜਿਹੜਾ ਮਿਸ਼ਨ ਸੀ ਉਹ ਪੂਰਾ ਹੋ ਗਿਆ?
ਨਹੀਂ, ਹਜੇ ਨਹੀਂ ਮਿਸ਼ਨ ਪੂਰਾ ਹੋਇਆ।
ਹਾਲੇ ਨਹੀਂ ਹੋਇਆ?
ਮਿਸ਼ਨ ਪੂਰਾ ਉਦੋਂ ਹੋਏਗਾ।
ਐਡਾ ਵੱਡਾ ਸਨਮਾਨ ਮਿਲਣ ਤੋਂ ਬਾਅਦ ਵੀ ਮਿਸ਼ਨ ਨਹੀਂ ਪੂਰਾ ਹੋਇਆ?
ਨਹੀਂ, ਸਨਮਾਨ ਜੋ ਮਿਲ ਗਿਆ ਉਹ ਗੁਰੂ ਸਾਹਿਬ ਦੀ ਦੇਣ ਹੈ ਜੀ, ਉਹ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ।
ਅੱਛਾ, ਸਮਰਪਿਤ ਵੀ ਗੁਰੂ ਸਾਹਿਬ ਨੂੰ ਹੈ।
ਸ਼ਿਕਾਗੋ ਯੂਨੀਵਰਸਿਟੀ ਦਾ ਸ਼ਿਕਾਗੋ ਯੂਨੀਵਰਸਿਟੀ ਦਾ ਧੰਨਵਾਦ ਹੈ।
ਹੂੰ
ਬਟ ਇਹ ਜੋ ਮਿਸ਼ਨ ਉਦੋਂ ਪੂਰਾ ਹੋਏਗਾ ਜਦੋਂ ਇਹ ਧਰਮ ਦੇ ਨਾਮ ਤੇ ਜਿਹੜੀ ਨਫ਼ਰਤ ਪੈਦਾ ਹੋ ਰਹੀ ਹੈ ਉਹ ਖਤਮ ਹੋ ਜਾਏਗੀ, ਉਦੋਂ ਮਿਸ਼ਨ ਪੂਰਾ ਹੋਏਗਾ।
ਖਤਮ ਹੋਇਆ। ਕਰਦੇ ਰਹੋਗੇ ਕੰਮ?
ਬਿਲਕੁਲ ਕਰਦੇ ਰਹਾਂਗੇ ਜੀ,
ਹੌਸਲੇ ਬੁਲੰਦ ਹੈ?
ਬਿਲਕੁਲ ਬੁਲੰਦ।
ਇਹ ਤਾਂ ਨਹੀਂ ਹੋਇਆ ਕਿ ਚੱਲ ਯਾਰ ਹੁਣ ਡਿਗਰੀ ਮਿਲ ਗਈ ਤੇ ਬਸ ਖਤਮ ਕਰ ਦੋ?
ਨਹੀਂ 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 ਕਰਨਾ ਜੀ, ਇਹ ਡਿਗਰੀ ਤਾਂ ਚਲੋ ਅਸੀਂ ਕਹਿੰਦੇ ਹਾਂ ਜੀ ਇੱਕ ਅਧਿਆਇ ਜੁੜ ਗਿਆ ਹੋਰ, ਇੱਕ ਚੈਪਟਰ ਹੋਰ ਜੁੜ ਗਿਆ।
ਹੂੰ ਹੂੰ
ਜਦ ਤੱਕ ਪਰਮਾਤਮਾ ਨੇ ਸਾਹਸ ਬਖਸ਼ੇ ਨੇ, ਜਦ ਤੱਕ ਸਰੀਰ 'ਚ ਜਾਨ ਹੈ, ਤਦ ਤੱਕ ਕੰਮ ਕਰਦੇ ਰਹਾਂਗੇ।
ਹੂੰ ਹੂੰ ਕਈ ਵਾਰ ਕਹਿੰਦੇ ਹੌਸਲਾ ਜ਼ਿਆਦਾ ਆ ਜਾਂਦਾ।
ਬਿਲਕੁਲ ਹੌਸਲਾ ਜ਼ਿਆਦਾ ਆ ਗਿਆ ਜੀ, ਐਨਰਜੀ ਡਬਲ ਹੋ ਗਈ ਹੈ ਤੇ ਉਹ ਡਬਲ ਐਨਰਜੀ ਨਾਲ ਕੰਮ ਕਰਾਂਗੇ
ਹੂੰ ਅੱਛਾ, ਹੁਣ ਇੱਕ ਹੋਰ ਚੀਜ਼ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਸਨਮਾਨ ਤੁਹਾਨੂੰ ਸ਼ਿਕਾਗੋ ਯੂਨੀਵਰਸਿਟੀ ਵੱਲੋਂ ਦਿੱਤਾ, ਕਿਆ ਦੇਸ਼ 'ਚ ਯੂਨੀਵਰਸਿਟੀਆਂ ਨੂੰ ਤੁਹਾਡੀ ਇਹ ਸਾਂਝੀਵਾਲਤਾ ਦੇ ਸੁਨੇਹੇ ਦੀ ਝਲਕ ਨਜ਼ਰ ਨਹੀਂ ਆਈ?
ਜੀ। ਹੋਏਗਾ, ਦੇਸ਼ ਵੱਲੋਂ ਵੀ ਹੋਏਗਾ, but I don't think so ਕਿ ਅਜੇ ਇੰਡੀਅਨ ਯੂਨੀਵਰਸਿਟੀਜ਼ ਨੇ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਹੈ।
ਹੂੰ
because ਹੁਣ ਮੈਨੂੰ ਰੀਸੈਂਟਲੀ ਕੱਲ੍ਹ ਇੱਕ ਮੇਲ ਆਈ ਹੈ ਸੇਂਟ ਥੋਮਸ ਯੂਨੀਵਰਸਿਟੀ ਤੋਂ, ਤੇ ਉਹਨਾਂ ਨੇ ਵੀ ਮੇਰਾ ਨਾਮ ਨੋਮੀਨੇਟ ਕੀਤਾ ਹੈ।
ਜੀ। ਨਹੀਂ, ਮੇਰਾ ਕਹਿਣ ਦਾ ਮਤਲਬ ਸਾਡੇ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਵੀ ਨੇ ਕਿ ਉਹਨਾਂ ਨੂੰ ਵੀ ਇਹ ਚੀਜ਼ ਨਜ਼ਰ ਨਹੀਂ ਆਈ ਕਿ ਯਾਰ ਇੱਕ ਸਿੱਖ ਇੱਕ, ਇੱਕ ਗੁਰੂ ਸਾਹਿਬ ਦਾ ਸੁਨੇਹਾ ਲੈ ਕੇ ਲੋਕਾਂ 'ਚ ਜਾ ਰਿਹਾ ਤੇ ਅਸੀਂ ਉਹਨੂੰ ਸਨਮਾਨ ਕਰੀਏ।
ਜੀ ਜੀ ਇਹਦਾ ਜਵਾਬ ਸਰ ਮੈਂ ਨਹੀਂ ਦੇ ਸਕਦਾ, Because ਕਦੀ ਸੇਵਾ ਕਰਨ ਲੱਗਿਆ ਖੰਨਾ ਜੀ, ਦੇਖੋ, ਕਦੀ ਵੀ ਹੁਣ ਸਿੱਖ ਧਰਮ ਦੇ ਵਿੱਚ ਅਸੀਂ ਹੁਣ ਹਰਿਮੰਦਰ ਸਾਹਿਬ ਨੂੰ ਸਮਰਪਿਤ ਹਾਂ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤੇ ਜੋ ਵੀ ਜਥੇਦਾਰ ਸਾਹਿਬ ਨੇ, ਸਾਡੇ ਸਿੰਘ ਸਾਹਿਬਾਨ ਨੇ, ਸਾਡੇ ਅਦਾਰਿਆਂ ਦੇ ਪ੍ਰਧਾਨ ਨੇ, ਸਾਰਿਆਂ ਦੇ ਨਾਲ ਇਨ ਟੱਚ ਦੇ ਵਿੱਚ ਆ।
ਅੱਛਾ। ਜੀ। ਹੂੰ ਹੂੰ ਹੂੰ
ਉਹਨਾਂ ਸਭ ਨੇ ਹਮੇਸ਼ਾ ਹੀ ਐਪਰੀਸ਼ੀਏਟ ਕੀਤਾ ਹੈ, ਹਮੇਸ਼ਾ ਹੀ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ ਕਿ ਠੀਕ ਹੈ ਜੀ, ਬਹੁਤ ਅੱਛਾ ਬੇਟਾ ਕੰਮ ਕਰ ਰਹੇ ਹੋ ਔਰ ਇਸ ਤਰ੍ਹਾਂ ਹੀ ਕੰਮ ਕਰਦੇ ਰਹੋ।
ਹੂੰ ਹੂੰ ਕੀ ਇਹਨੂੰ ਦੇਸ਼ ਭਰ 'ਚ ਲੈ ਕੇ ਜਾਓਗੇ ਇਹ ਸਾਂਝੀਵਾਲਤਾ ਤੋਂ ਸੁਨੇਹੇ ਨੂੰ? ਕਿਉਂਕਿ ਤੁਹਾਡੇ ਵਕਨ ਦੀ ਬਹੁਤ ਲੋੜ ਆ, ਇਸ ਕਰਕੇ ਇੰਨੇ ਸਵਾਲ ਕਰ ਰਹੇ ਹਾਂ ਕਿ ਅੱਜ ਦੇਸ਼ ਨੂੰ ਨਾ ਤੁਹਾਡੇ ਵਕਨ ਦੇ ਸ਼ਖਸ ਦੀ ਲੋੜ ਹੈ।
ਖੰਨਾ ਜੀ, ਕੁਝ ਕਾਰੋਬਾਰੀ ਜ਼ਿੰਮੇਵਾਰੀਆਂ ਨੇ, ਕੁਝ ਪਰਿਵਾਰਕ ਜ਼ਿੰਮੇਵਾਰੀਆਂ ਨੇ, ਉਹ ਵੀ ਨਾਲ ਨਾਲ ਮੈਨੇਜ ਕਰਕੇ ਆਪਣਾ ਜੋ ਸੋਸ਼ਲ ਵਰਕ ਹੈ ਉਹਨੂੰ ਬੈਲੈਂਸ ਕਰਕੇ ਚੱਲ ਰਹੇ ਹਾਂ।
ਹੂੰ ਹੂੰ
ਸੋ I can't commit ਕਿ ਮੈਂ ਹੰਡਰਡ ਪਰਸੈਂਟ ਉਸ ਸਾਈਡ ਚਲਾ ਜਾਵਾਂਗਾ, because ਅਸੀਂ ਕੋਈ ਮੇਰੀ ਕੋਈ ਜਿਹੜੀ ਕਿਰਦਾਰ ਹੈ ਕੋਈ ਫੰਡ ਰੇਜ਼ਿੰਗ ਨਹੀਂ ਹੈ।
ਹੂੰ
ਮੈਂ ਜ਼ਿੰਦਗੀ 'ਚ ਅੱਜ ਦਿਨ ਤੱਕ ਜਿੰਨੀ ਮੇਰੀ ਸਮਰੱਥਾ ਰਹੀ ਹੈ, ਮੈਂ ਉਨੀ ਸੇਵਾ ਕੀਤੀ ਹੈ।
ਹੂੰ
ਮੈਂ ਕਦੀ ਸੇਵਾ ਦੇ ਲਈ ਕਿਸੇ ਕੋਲ ਇੱਕ ਰੁਪਏ ਦੀ ਵੀ ਫੰਡ ਰੇਜ਼ਿੰਗ ਲਈ ਨਹੀਂ ਬੋਲਿਆ, ਨਾ ਹੀ ਕਦੀ ਅੱਗੋਂ ਕਰਨਾ ਹੈ।
ਹੂੰ ਹੂੰ ਮਤਲਬ ਜਿੰਨਾ ਤੁਹਾਡਾ ਕਹਿੰਦੇ ਨਾ ਦਾਇਰਾ, ਉਹਦੇ ਵਿੱਚ ਰਹੋਗੇ।
ਕੋਈ ਮੇਰੇ ਪਲਾਨ 'ਚ, ਮੇਰੇ ਏਜੰਡੇ 'ਚ ਨਹੀਂ ਹੈ ਇਸ ਜੀ, ਬਿਲਕੁਲ ਆਪਣੇ ਦਾਇਰੇ 'ਚ ਰਹਿ ਕੇ ਹੀ ਕਰਨਾ ਹੈ, because it creates controversies.
ਕਿੰਨੇ ਸਾਲ ਤੱਕ ਕਰਦੇ ਰਹੋਗੇ ਸੇਵਾ?
ਜਦ ਤੱਕ ਪਰਮਾਤਮਾ ਨੇ ਉਦਮ ਬਖਸ਼ਿਆ, ਹਿੰਮਤ ਬਖਸ਼ੀ, ਤਦ ਤੱਕ ਕਰਦੇ ਰਹਾਂਗੇ। ਜਦ ਤੱਕ ਸਰੀਰ ਅਲਾਉ ਕਰੇਗਾ ਤਦ ਤੱਕ ਕਰਦੇ।
ਅੱਛਾ, ਘਰ ਦੇ ਨਹੀਂ ਕਹਿੰਦੇ ਕਿੰਨਾ ਚੱਕਰਾਂ 'ਚ ਪੈ ਗਿਆ ਯਾਰ, ਛੱਡ ਪਰਾਂ?
ਕਦੇ ਵੀ ਨਹੀਂ। ਮੇਰੀ ਫੈਮਿਲੀ ਨੇ ਕਦੇ ਵੀ ਨਹੀਂ।
ਯਾਰ ਦੋਸਤ?
ਮੇਰੀ ਫੈਮਿਲੀ ਨੇ ਹਮੇਸ਼ਾ ਮੈਨੂੰ ਐਪਰੀਸ਼ੀਏਟ ਕੀਤਾ ਹੈ।
ਹੂੰ
ਮੇਰੇ ਮਦਰ ਨੇ ਹਮੇਸ਼ਾ ਮੈਨੂੰ ਐਪਰੀ ਮਤਲਬ ਮੋਟੀਵੇਟ ਕਰਕੇ ਭੇਜਿਆ ਸੇਵਾ ਦੇ ਕੰਮਾਂ ਲਈ, ਕਦੇ ਵੀ ਨਹੀਂ ਰੋਕਿਆ ਉਹਨਾਂ ਨੇ।
ਅੱਛਾ, ਫ੍ਰੀ ਜਦੋਂ ਹੁੰਦੇ ਹੋ ਤੇ ਸੇਵਾ ਦੇ ਕੰਮ 'ਚ ਲੱਗ ਜਾਂਦੇ।
ਜੀ ਜੀ।
ਯਾਰ ਦੋਸਤ ਨਹੀਂ ਕਹਿੰਦੇ ਆਓ ਚੱਕਰ ਲਾਉਣ ਚੱਲੀਏ ਕਿਤੇ, ਕੋਈ ਪਾਰਟੀ ਕਰੀਏ?
ਮੇਰਾ ਖੰਨਾ ਜਿਸ ਤਰ੍ਹਾਂ ਦਾ ਕਿੱਤਾ ਬਣਾ ਲੈਂਦੇ ਨਾ, ਤੁਹਾਡਾ ਸਰਕਲ ਹੀ ਉਹੋ ਜਿਹਾ ਹੋ ਜਾਂਦਾ ਹੈ।
ਕਿਉਂਕਿ ਅਕਸਰ ਹੂੰ
ਮੇਰਾ ਸਰਕਲ ਹੀ ਉਸ ਤਰੀਕੇ ਦਾ। ਮੇਰੇ ਯਾਰਾਂ ਦੋਸਤਾਂ ਨਾਲ ਕੀ ਹੁੰਦਾ, ਚਲੋ ਚਲੀਏ ਯਾਰ ਕੋਈ ਕੈਂਪ ਲਗਾ ਕੇ ਆਈਏ, ਅਵੇਅਰਨੈਸ ਕੈਂਪ ਲਗਾਈਏ, ਚਲੋ ਕਿਤੇ ਮੈਡੀਕਲ ਕੈਂਪ ਲਗਾਈਏ, ਮੇਰੀ ਉਹੀ ਆਊਟਿੰਗ ਹੁੰਦੀ ਹੈ।
ਅੱਛਾ,
ਹਾਂ, ਜੋ ਫੈਮਿਲੀ ਟਾਈਮ ਹੈ ਉਹ ਫੈਮਿਲੀ ਟਾਈਮ ਹੈ। ਜਦੋਂ ਫੈਮਿਲੀ ਨਾਲ ਹੌਲੀਡੇ 'ਤੇ ਜਾਣਾ ਉਦੋਂ ਫੈਮਿਲੀ ਨਾਲ ਹੌਲੀਡੇ 'ਤੇ ਹੀ ਜਾਣਾ।
ਹੂੰ ਹੂੰ
ਬਟ ਜੋ ਮੇਰੀ ਆਪਣਾ ਕਹਿ ਲੈਂਦੇ ਨਾ ਯਾਰੀ ਦੋਸਤੀ 'ਚ ਘੁੰਮਣਾ ਫਿਰਨਾ, ਉਹ ਚੀਜ਼ ਨਹੀਂ ਹੈ ਜੀ।
ਹੂੰ
ਉਹ ਘੁੰਮਣਾ ਫਿਰਨਾ ਮੇਰੇ ਉਹੀ ਹੈ ਕਿ ਚਲੋ ਕਿੱਥੇ ਜਾ ਕੇ ਦਰਸ਼ਨ ਕਰ ਆਈਏ, ਕਿਤੇ ਜਾ ਕੇ ਕੈਂਪ ਲਗਾਈਏ, ਕਿਤੇ ਜਾ ਕੇ ਮੈਡੀਕਲ ਕੈਂਪ ਲਗਾਈਏ, ਉਹੀ ਹੁੰਦਾ ਹੈ ਜੀ।
ਹੂੰ ਇਹੋ ਹੀ ਕਰਦੇ ਰਹਿਣਾ, ਕਦੀ ਦੂਜੇ ਵੱਲ ਧਿਆਨ ਨਹੀਂ ਗਿਆ ਕਿਤੇ ਕਰਨ।
ਕਦੀ ਨਹੀਂ ਗਿਆ ਜੀ, ਕਦੀ ਨਹੀਂ ਗਿਆ।
ਤਾਂ ਹੋਰ ਥੱਲੇ ਹੁਣ ਨੈਕਸਟ ਟੀਚਾ ਕੀ ਹੈ ਕਿ ਕਿਸ ਚੀਜ਼ ਨੂੰ ਛੂਹਣ ਦੀ ਕੋਸ਼ਿਸ਼ ਕਰੋਗੇ ਕਿ ਜਿੱਥੇ ਕਿ ਆਪਾਂ ਕੰਮ ਕਰਕੇ ਸਾਂਝੀਵਾਲਤਾ ਦਾ ਸੁਨੇਹਾ ਦੇ ਸਕੀਏ?
ਉਸ ਤਰ੍ਹਾਂ ਹੀ ਆਪਣਾ ਮੇਰਾ ਉਹੀ ਮਿਸ਼ਨ ਚੱਲਦਾ ਰਹੇਗਾ ਜੀ, ਬਰਕਰਾਰ ਚੱਲਦਾ ਰਹੇਗਾ, because ਅੱਛੇ ਰਿਜ਼ਲਟਸ ਮਿਲੇ ਨੇ। ਅਸੀਂ ਪਿਛਲੇ ਇੱਕ ਅੱਠ ਸਾਲ ਤੋਂ ਲਗਭਗ ਜੋ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਲਾਸਾਨੀ ਸ਼ਹੀਦੀ ਮਾਰਚ ਕੱਢ ਰਹੇ ਹਾਂ।
ਹੂੰ
I think ਇਸ ਵਾਰੀ ਅੱਠਵਾਂ ਸਾਲ ਸੀ ਔਰ ਹੁਣ ਦੋ ਹਜ਼ਾਰ ਪੱਚੀ 'ਚ ਨੌਵਾਂ ਸਾਲ ਹੋਏਗਾ।
ਹੂੰ
ਔਰ ਅਸੀਂ ਸ਼ਹੀਦੀ ਮਾਰਚ ਜਦੋਂ ਪਹਿਲੇ ਸਾਲ ਸ਼ੁਰੂ ਕੀਤਾ ਸੀ, ਸਾਡੇ ਕੋਲ ਦੋ ਸਕੂਲ ਬੈਂਡਸ ਔਰ I think ਇੱਕ ਦੋ ਗੱਤਕਾ ਪਾਰਟੀਆਂ ਜੁਆਇਨ ਕੀਤੀਆਂ ਸੀ।
ਹੂੰ
ਔਰ ਅੱਜ ਜਦੋਂ ਅਸੀਂ ਉਹ ਮਾਰਚ ਕੱਢਦੇ ਹਾਂ ਤੇ ਸਮਝੋ ਕਿ ਹਾਲ ਗੇਟ ਤੋਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਸਵਾਗਤ ਹੁੰਦਾ ਉਹ ਹਿੰਦੂ ਭਾਈਚਾਰੇ ਵੱਲੋਂ ਕੀਤਾ ਜਾਂਦਾ ਹੈ।
ਅੱਛਾ।
ਉਸ ਤੋਂ ਬਾਅਦ ਹਾਲ ਗੇਟ 'ਚ ਮਸਜਿਦ ਦੇ ਵਿੱਚ ਜੋ ਸਾਡੇ ਮੁਸਲਮਾਨ ਵੀਰ ਨੇ, ਉਹ ਮਸਜਿਦ ਦੇ ਥੱਲੇ ਆ ਕੇ ਖੜ੍ਹੇ ਹੁੰਦੇ ਆ ਔਰ ਸਵਾਗਤ ਕਰਦੇ ਆ ਔਰ ਸਾਡੇ ਨਾਲ ਗੱਤਕਾ ਖੇਡਦੇ ਆ।
ਹੂੰ ਹੂੰ
ਉਹ ਸਾਂਝੀਵਾਲਤਾ ਦਾ ਸੁਨੇਹਾ ਪ੍ਰਫੁੱਲਤ ਹੋ ਰਿਹਾ ਨਾ ਸਰ, ਉਹ ਪ੍ਰਫੁੱਲਤ ਹੀ ਹੋ ਰਿਹਾ।
ਹੂੰ ਹੂੰ
ਤੇ ਉਹ ਜਦੋਂ ਨਿਊਜ਼ ਦੇ ਵਿੱਚ ਖਬਰਾਂ ਆਉਂਦੀਆਂ ਨੇ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਨੂੰ ਸਮਰਪਿਤ ਇੱਕ ਸ਼ਹੀਦੀ ਮਾਰਚ ਨਿਕਲ ਰਿਹਾ ਔਰ ਉਹਦਾ ਹਿੰਦੂ ਭਾਈਚਾਰਾ ਸਵਾਗਤ ਕਰ ਰਿਹਾ, ਮੁਸਲਮਾਨ ਭਾਈਚਾਰਾ ਗੱਤਕਾ ਖੇਲ ਰਿਹਾ ਆ ਕੇ, ਤੇ ਉਹ ਲੋਕਾਂ ਨੂੰ ਇੱਕ ਅਵੇਅਰਨੈਸ ਮੈਸੇਜ ਜਾਂਦਾ ਹੀ ਹੈ ਸਰ ਕਿ ਇਹ ਭਾਈਚਾਰਾ ਹੈ।
ਹੂੰ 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 ਭਾਈਚਾਰਾ।
ਭਾਈਚਾਰਾ ਹੈ।
ਭਾਈਚਾਰੇ 'ਚ ਬਲੀਵ ਕਰਦੇ ਹੋ?
ਬਿਲਕੁਲ ਜੀ।
ਤਾਂ ਬਿਲਕੁਲ, ਅੱਜ ਇਸ ਖਾਸ ਤੁਹਾਡੀ ਸ਼ਖਸ ਨਾਲ ਮੁਲਾਕਾਤ ਕਰਾਈ ਹੈ ਕਿ ਜੋ ਕਿ ਪੈਸੇ ਵਾਸਤੇ ਨਹੀਂ ਬਲਕਿ ਆਪਸੀ ਭਾਈਚਾਰਕ ਸਾਂਝ, ਸਾਂਝੀਵਾਲਤਾ ਦਾ ਸੁਨੇਹਾ ਜੋ ਗੁਰੂ ਸਾਹਿਬ ਨੇ ਦਿੱਤਾ ਹੈ ਸਾਨੂੰ, ਉਹਦੇ ਤੇ ਕੰਮ ਕਰ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇੱਕ ਮਨ ਦੀ ਇੱਛਾ ਸੀ ਕਿ ਯਾਰ ਫॉर ਆਲ ਹੋਣਾ ਚਾਹੀਦਾ, ਸਭ ਵਾਸਤੇ ਸੁੱਖ ਦੁੱਖ ਸਭ ਫॉर ਆਲ ਹੋਣੇ ਚਾਹੀਦੇ ਹੈ, ਤਾਂ ਕਿ ਜਿਹੜਾ ਵੀ ਸ਼ਖਸ ਆ ਰਿਹਾ ਹੈ ਉਸ ਦੇ ਨਾਲ ਉਹਦਾ ਸੁੱਖ ਦੁੱਖ ਵੀ ਸਾਂਝਾ ਕੀਤਾ ਜਾਵੇ। ਔਰ ਆਪਸੀ ਭਾਈਚਾਰਕ ਸਾਂਝ ਕਰਕੇ ਇਹਨਾਂ ਨੂੰ ਸ਼ਿਕਾਗੋ ਦੀ ਯੂਨੀਵਰਸਿਟੀ ਵੱਲੋਂ ਬਹੁਤ ਵੱਡਾ ਸਨਮਾਨ ਦਿੱਤਾ ਗਿਆ ਹੈ, ਡਾਕਟਰੇਟ ਦੀ ਡਿਗਰੀ ਦਿੱਤੀ ਗਈ ਹੈ। ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੇਵਾ ਕਰਦੇ ਰਹਿਣਗੇ। ਠੀਕ ਹੈ, ਇਸ ਤਰ੍ਹਾਂ ਦੇ ਸ਼ਖਸ ਦੀ ਜ਼ਰੂਰਤ ਹੈ ਸਾਡੇ ਦੇਸ਼ 'ਚ ਜ਼ਰੂਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਧਾਰਮਿਕ ਕੜਵਾਹਟ ਹੈ, ਲੇਕਿਨ ਇਸ ਸ਼ਖਸ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਔਰ ਅਸੀਂ ਸਲੂਟ ਕਰਦੇ ਹਾਂ ਸ਼ਖਸ ਨੂੰ ਜਿਸ ਨੇ ਕਿ ਅੱਜ ਇਸ ਡਿਗਰੀ ਨੂੰ ਹਾਸਲ ਕੀਤਾ ਔਰ ਖਾਸ ਕਰਕੇ ਪੰਜਾਬੀਅਤ ਦਾ ਨਾਮ ਪੂਰੀ ਦੁਨੀਆ 'ਚ ਉੱਚਾ ਕੀਤਾ ਹੈ, ਕਿਉਂਕਿ ਪੰਜਾਬੀ ਅਕਸਰ ਆਪਣੀ ਸੇਵਾ ਕਰਕੇ ਔਰ ਆਪਸੀ ਭਾਈਚਾਰਕ ਸਾਂਝ ਦੇ ਸੁਨੇਹੇ ਕਰਕੇ ਜਾਣੇ ਜਾਂਦੇ ਨੇ। ਤੇ ਉਸ ਪੂਰੀ ਸੁਨੇਹੇ ਦੇ ਭਾਰ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਪੂਰੇ ਪੰਜਾਬ ਦੇ ਵਿੱਚ, ਪੂਰੀ ਸਮਾਜ ਦੇ ਵਿੱਚ ਸੇਵਾ ਕੀਤੀ, ਤਾਂ ਅੱਜ ਇੱਕ ਵੱਡਾ ਸਨਮਾਨ ਮਿਲਿਆ ਕ- ਮਿਲਿਆ ਹੈ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਹੋਰ ਕੰਮ ਕਰਦੇ ਰਹਿਣਗੇ ਤਾਂ ਪੰਜਾਬੀਅਤ ਦਾ ਨਾਮ ਔਰ ਆਪਸੀ ਭਾਈਚਾਰਕ ਸਾਂਝ ਦਾ ਜੋ ਸੁਨੇਹਾ ਹੈ ਉਹ ਪੂਰੀ ਦੁਨੀਆ 'ਚ ਦੇ ਸਕਣਗੇ। ਔਰ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਸਾਂਝੀ ਕਰੋ ਕਿ ਤੁਹਾਨੂੰ ਇਸ ਸ਼ਖਸ ਦੀ ਸ਼ਖਸੀਅਤ ਜਿਹੜੀ ਹੈ, ਜਿਹੜਾ ਕਿਰਦਾਰ ਹੈ, ਉਹ ਕਿਸ ਤਰ੍ਹਾਂ ਦਾ ਲੱਗਾ।